ਹੋ ਚੱਕ ਸਰਪੰਚਣੀਏ, ਪਿੰਡ ਹੱਕ ਚ ਭੁਗਤ ਗਿਆ ਸਾਰਾ ਚੱਕ ਸਰਪੰਚਣੀਏ।
ਸੋ ਸਤਿ ਸ੍ਰੀ ਅਕਾਲ ਜੀ।
ਕਿਸੇ ਨੂੰ ਸਾਡੇ ਐ ਨਹੀਂ ਹੈਗਾ ਵੀ ਸਾਡੇ ਘਰੇ ਆ ਗਏ, ਕੁੰਡਾ ਖੜਕਾਇਆ ਵੀ ਸਰਪੰਚ ਸਾਹਿਬ ਹੈਗੇ ਨੇ ਜੀ।
ਹਾਂਜੀ।
ਕਈ ਤਾਂ ਵੀਰ ਜੀ, ਜੇ ਆਪਾਂ ਨੂੰ ਸੇਵਾ ਦਾ ਮੌਕਾ ਮਿਲਦਾ ਹੈ, ਲੋਕਾਂ ਨੂੰ ਗਿਫਟ ਬਹੁਤ ਦੇਣੇ, ਇੱਕ ਨਹੀਂ ਬਹੁਤ ਦੇਣੇ ਆ।
ਹਾਂਜੀ। ਹਾਂਜੀ।
ਉਹਨਾਂ ਨੂੰ ਗੱਲ ਕਰਨ ਦਾ ਤਰੀਕਾ ਨਹੀਂ ਹੁੰਦਾ, ਬਹੁਤ ਘੱਟ ਤਰੀਕਾ ਹੁੰਦਾ ਹੈ।
ਹਾਂਜੀ।
ਕਿਉਂਕਿ ਮੰਨ ਲਓ ਜੇ ਕਿਸੇ ਅਫਸਰ ਕੋਲੇ ਵਗ ਗਏ, ਜੇ ਉਹਦੇ ਆਪਾਂ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਾਂਗੇ, ਉਹ ਵੀ ਸਰਪੰਚ ਦੀ ਸਵਾਦ ਵਾਲੀ ਗੱਲ ਨਹੀਂ।
ਹਾਂਜੀ, ਹਾਂਜੀ। ਹਾਂਜੀ।
ਲੋਕ ਨੇ ਉਹਨਾਂ ਨੂੰ ਬਹੁਤ ਘੱਟ ਮਿਲਦੀਆਂ ਨੇ।
ਸ਼ਗਨ ਸਕੀਮ, ਹਾਂਜੀ।
ਸ਼ਗਨ ਸਕੀਮ ਹੈ ਜਿਹੜੀ, ਉਹ ਹਰ ਇੱਕ ਮੰਨ ਲਓ ਜਿਹੜੀ ਮੇਰੇ ਪਿੰਡ ਦੀ ਲੜਕੀ ਹੈ, ਮੈਂ ਖੁਦ ਆਪ ਦਵਾਇਆ ਕਰੂੰਗਾ। ਤੇ ਇੱਕ ਜਿਹੜੇ ਵੀ ਮੰਨ ਲਓ ਗੁੜੀਆ ਵਿਆਹੀ ਜਾਂਦੀ ਹੈ, ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਕੋਈ ਝਗੜਾ ਕਲੇਸ਼, ਰੱਬ ਨਾ ਕਰੇ, ਮੈਂ ਨਾ ਚਾਹਾਂ ਵੀ ਕਿਸੇ ਦਾ ਨਾ ਹੋਵੇ, ਪਰ ਜੇ ਕਿ ਫਿਰ ਵੀ ਹੁੰਦਾ ਹੈ, ਤਾਂ ਉਹਨਾਂ ਦੇ ਜਿਹੜੇ ਮੰਨ ਲਓ ਲੜਾਈ ਝਗੜੇ ਵਾਲੇ ਨੇ, ਮੈਂ ਆਪ ਜਾ ਕੇ ਖੁਦ ਹੱਲ ਕਰਵਾਇਆ ਕਰੂੰਗਾ। ਜਿਹੜੇ ਠੱਡੇ ਲੱਗੇ ਹੋਏ ਆ ਬਾਈ ਜੀ ਹੁਣ, ਹਾਂਜੀ। ਇਹ ਬਹੁਤ ਪੁਰਾਣੇ ਲੱਗੇ ਹੋਏ ਨੇ, ਹੱਲ ਚੱਲ ਹੋ ਰਹੀ ਹੈ ਇਹਨਾਂ ਦੀ।
ਯਾਨੀ ਵੀ ਭਾਜੀ ਨੇ ਤੁਸੀਂ ਇਹ ਕਰਵਾਓਗੇ?
ਹਾਂਜੀ, ਹਾਂਜੀ।
ਤੁਹਾਡੇ ਵਾਅਦੇ ਭਾਜੀ ਵਾਹਵਾ ਹੋ ਗਏ ਨੇ ਤੇ ਇਹ ਵੀਡੀਓ ਸਾਂਭ ਕੇ ਰੱਖਿਓ ਜਿੰਨੇ ਕਾਨਗੜ੍ਹ ਵਾਲੇ ਸਾਡੇ ਵੋਟਰ ਨੇ ਸਾਰਿਆਂ ਨੂੰ। ਸੋ ਸਾਡੇ ਭੰਗੂ ਪੋਡਕਾਸਟ ਚੈਨਲ 'ਚ ਜਿੰਨੇ ਵੀ ਸਾਡੇ ਸਬਸਕ੍ਰਾਈਬਰ ਜੁੜੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ YouTube ਤੇ ਇੰਸਟਾ ਤੇ ਜਿੰਨੇ ਵੀ ਨੇ, ਉਹ ਸਾਡੀ ਵੀਡੀਓ ਨਾਲ ਬਣੇ ਰਹੋ। ਅੱਜ ਅਸੀਂ ਮੁੱਦਾ ਲੈ ਕੇ ਆਏ ਸਰਪੰਚੀ ਦਾ। ਜਿਵੇਂ ਕਹਿੰਦੇ ਨੇ ਨਾ ਵੀ ਸਰਪੰਚੀ ਲੜਨਾ ਤੇ ਸਰਪੰਚੀ ਕਰਨ 'ਚ ਬਹੁਤ ਚੀਜ਼ਾਂ ਦਾ ਫਰਕ ਹੁੰਦਾ ਹੈ। ਇੱਕ ਭਾਜੀ ਸਰਪੰਚੀ ਲੜਦੇ ਨੇ, ਇੱਕ ਕਰਦੇ ਨੇ। ਸਭ ਤੋਂ ਪਹਿਲਾਂ ਭਾਜੀ ਦਰਸ਼ਕਾਂ ਨੂੰ ਆਪਣਾ ਨਾਮ।
ਮੇਰਾ ਨਾਮ ਵੀਰ ਜੀ ਜਗਸੀਰ ਸਿੰਘ ਜੱਗੀ, ਮੇਰੇ ਪਿਤਾ ਦਾ ਨਾਮ ਦਰਸ਼ਨ ਸਿੰਘ ਹੈ।
ਹਾਂਜੀ।
ਏਜ ਮੇਰੀ 32 ਕੁ ਸਾਲ ਉਮਰ ਹੈ।
ਹਾਂਜੀ। ਜਿਵੇਂ ਭਾਜੀ ਤੁਹਾਡੇ ਪਿੰਡ ਦੀ ਕਿੰਨੀ ਕੁ ਵੋਟ ਹੈ ਜੀ?
ਸਾਡੇ ਪਿੰਡ ਦੀ ਵੋਟ ਹੈਗੀ ਹੈ ਵੀਰ ਜੀ, 3250 ਦੇ ਕਰੀਬ ਹੈ।
3250 ਵੋਟ ਯਾਨੀ ਹੈਗੀ ਹੈ।
ਹੈਗੀ ਹੈ ਵੀਰ ਜੀ, ਹਾਂਜੀ।
ਤੇ ਤੁਹਾਡੇ ਨਾਲੋਂ ਵੀ ਪਹਿਲਾਂ ਸਰਪੰਚ ਜਾਂ ਕਹਦੀ ਪਹਿਲਾਂ ਪੰਚਾਇਤ ਦੇ ਨਾਮ ਨੂੰ ਥੋੜ੍ਹਾ ਬੋਲ ਦਿਓ ਜੀ।
ਜਿਹੜੇ ਬਾਈ ਸਾਡੇ ਪਹਿਲਾਂ ਸਰਪੰਚ ਰਹੇ ਨੇ, ਪਿਛਲੇ ਪਲਾਨ ਸਤਪਾਲ ਸਿੰਘ ਜੀ ਨੰਬਰਦਾਰ।
ਹਾਂਜੀ। ਹਾਂਜੀ।
ਵਧੀਆ ਸਿਆਣੀ ਉਮਰ ਦੇ ਹੈ, ਉਹ ਰਹੇ ਹੈ। ਉਦੋਂ ਪਿੱਛੇ ਸਾਡੇ ਮੰਨ ਲਓ ਐਸਸੀ ਭਾਈਚਾਰੇ ਚੋਂ ਚੇਤ ਸਿੰਘ ਜੀ ਰਹੇ ਸੀ।
ਹਾਂਜੀ।
ਉਦੋਂ ਪਿੱਛੇ ਹੋਰ ਵੀ ਫਿਰ ਸਰਪੰਚ ਰਹੇ ਆ, ਚਰਨਾ ਸਿੰਘ ਜੀ ਰਹੇ ਐਸਸੀ ਭਾਈਚਾਰੇ ਚੋਂ।
ਹਾਂਜੀ।
ਤੇ ਸਾਡੇ ਜਨਰਲ ਦੇ ਵਿੱਚੋਂ ਕਰਨੈਲ ਸਿੰਘ ਜੀ ਰਹੇ ਪਿਛਲੇ ਸਮੇਂ 'ਚ।
ਹਾਂਜੀ।
ਇਹ ਸਾਡੇ ਪਿੰਡ ਦੇ ਸਰਪੰਚ ਰਹਿ ਚੁੱਕੇ
ਜਿਵੇਂ ਭਾਜੀ ਕਹਿੰਦੇ ਵੀ ਇੱਕ ਤਾਂ ਆਪਣਾ ਦਿਲ ਹੁੰਦਾ ਸਰਪੰਚੀ ਲੜਨ ਦਾ, ਜਾਂ ਆਪਾਂ ਕਹਿ ਦਈਏ ਵੀ ਕੋਈ ਵੀ ਅਗਲਾ ਸੋਚਦਾ ਯਾਰ ਵੀ ਆਪਾਂ ਕਰਨਾ ਹੈ। ਤੁਸੀਂ ਇਸ ਚੀਜ਼ 'ਚ ਕਿੱਦਾਂ?
ਵੀਰ ਜੀ, ਜਿਹੜੀ ਸਰਪੰਚੀ ਲੜਨੀ ਹੈ, ਇਹ ਮੇਰਾ ਕੋਈ ਮਨੋਂ ਨਹੀਂ ਸੀ ਵੀ ਮੈਂ ਕੋਈ ਸਰਪੰਚ ਬਣਨਾ ਹੈ ਜਾਂ ਮੈਂ ਗੱਡੀ ਤੇ ਜਾਂ ਕੋਈ ਨਾਮ ਪਲੇਟ ਦੇ ਬਾਰੇ ਸਰਪੰਚ ਬਣਨਾ ਹੈ। ਇਹ ਇੱਕ ਲੋਕਾਂ ਦੀ ਆਵਾਜ਼ ਸੀ। ਪਿਛਲੇ ਪਲਾਨ ਵੀ ਮੈਨੂੰ ਜ਼ੋਰ ਪਾਇਆ ਗਿਆ ਵੀ ਤੁਸੀਂ ਪਿਛਲੀ ਵਾਰ ਮੈਂ ਨਹੀਂ ਹੋਇਆ, ਇਸ ਵਾਰ ਫੇਰ ਮੈਨੂੰ।
ਹਾਂਜੀ।
ਹਾਲੇ ਮੈਂ ਸਰਪੰਚੀ ਦੀ ਚੋਣ ਦਾ ਕੱਲ੍ਹ ਐਲਾਨ ਕੀਤਾ ਹੈ।
ਅੱਛਾ ਜੀ।
ਕੱਲ੍ਹ ਐਲਾਨ ਕੀਤਾ ਤੇ ਅੱਜ ਅਸੀਂ ਪਿੰਡ ਦੇ ਵਿੱਚ ਗੇੜਾ ਲਾਇਆ ਹੈ।
ਹਾਂਜੀ।
ਲੋਕਾਂ ਦੇ ਵਿੱਚ ਇੰਨਾ ਕੁ ਪਿਆਰ ਬਣਾਇਆ ਵੀ 400-500 ਬੰਦਾ ਅੱਜ ਮੇਰੇ ਇੱਕ ਦਿਨ ਦੇ ਵਿੱਚ ਗੇੜਾ ਲਾਉਣ ਦੇ ਵਿੱਚ ਸੀ।
ਤੁਸੀਂ ਦੇਖ ਲਓ ਵੀ ਲੋਕਾਂ ਦਾ ਮੇਰੇ ਪ੍ਰਤੀ, ਮੈਨੂੰ ਲੱਗਦਾ ਜਿੰਨੇ ਵੀ ਪਹਿਲਾਂ ਸਰਪੰਚ ਸਾਹਿਬ ਰਹਿ ਚੁੱਕੇ ਨੇ ਮੇਰੇ ਪਿੰਡ ਦੇ, ਉਹਨਾਂ ਤੋਂ ਸਭ ਤੋਂ ਹਿੱਸੇ ਵੱਧ ਪਿਆਰ ਮੇਰੇ ਲਵੇ ਆਇਆ।
ਹਾਂਜੀ ਹਾਂਜੀ।
ਇੱਕ ਦਿਨ ਵਿੱਚ ਚੋਣ ਦਾ ਐਲਾਨ ਕਰਕੇ ਦੂਸਰੇ ਦਿਨ ਗੇੜਾ ਲਾਉਣਾ, 300-400 ਬੰਦੇ ਦਾ ਕੋਈ ਬਈ ਖਾਲਾ ਜੀ ਦਾ ਬਾੜਾ ਨਹੀਂ ਹੁੰਦਾ।
ਜਿਵੇਂ ਅਸੀਂ ਨਾ ਪਹਿਲਾਂ ਆਏ, ਜਦੋਂ ਘਰ ਇਹਨਾਂ ਦੇ ਪਹੁੰਚੇ ਤੇ ਕਿਉਂ ਅਸੀਂ ਜਾਣਦੇ ਤਾਂ ਹੈ ਨਹੀਂ ਸੀ, ਪਰ ਸਾਨੂੰ ਸਾਡੇ ਪਿੰਡੋਂ ਪਿੰਡੀ ਅਸੀਂ ਲੈਣ ਡਏ ਹਾਂ ਵਿਊ। ਜਿਵੇਂ ਅਸੀਂ ਮੂਸੇ ਪਿੰਡ ਵੀ ਜਾਵਾਂਗੇ, ਮੂਸੇ ਪਿੰਡ ਦਾ ਵਿਊ ਲਾਂਗੇ, ਉੱਥੇ ਸਰਪੰਚੀ ਦਾ ਕੀ ਚੱਲ ਰਿਹਾ। ਅਸੀਂ ਜਦੋਂ ਭਾਜੀ ਦੇ ਘਰ ਅੱਗੇ ਆਏ, ਮੈਂ ਭਾਜੀ ਬਾਹਰੋਂ ਬੰਦੇ ਖੜੇ, ਮੈਂ ਭਾਜੀ ਵੀ ਕੀ ਚੱਲ ਰਿਹਾ ਸਰਪੰਚੀ ਦਾ? ਕਹਿੰਦੇ ਪੂਰਾ ਜ਼ੋਰ ਹੈ ਤੇ ਕਹਿੰਦੇ ਅੱਜ ਗੇੜਾ ਲਾਇਆ, ਜਾਨੀ ਮੁੰਡਾ ਜਿਹਾ ਮਿਲਿਆ ਸੀ ਤੇ ਕਹਿੰਦੇ ਵੀ ਪੂਰਾ 5 7 5 7 500 ਬੰਦਾ ਤਾਂ ਕਹਿੰਦਾ ਹੋਏਗਾ ਹੀ।
ਹਾਂਜੀ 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 ਹਾਂਜੀ
ਤੇ ਤੁਹਾਨੂੰ ਕਿਵੇਂ ਦਾ ਲੱਗਿਆ ਵੀ 500 ਬੰਦਾ ਯਾਰ ਨਾਲ ਚੱਲ ਜਾਣਾ ਬੜੀ ਵੱਡੀ ਗੱਲ ਹੁੰਦੀ ਹੈ।
ਵੀਰ ਜੀ, ਬਹੁਤ ਹੌਸਲਾ ਮਿਲਿਆ। ਮੈਂ ਚੱਕਰ ਤੋਂ ਗੇੜੇ ਤੋਂ ਬਾਅਦ ਧੰਨਵਾਦ ਕਰਦੇ ਹੋਏ ਵੀ ਕਿਹਾ ਲੋਕਾਂ ਦਾ।
ਹਾਂਜੀ ਹਾਂਜੀ
ਮੈਂ ਤੁਹਾਨੂੰ ਦੁਬਾਰਾ ਉਹੀ ਗੱਲ ਦੱਸ ਰਿਹਾ ਵੀ ਮੈਨੂੰ ਮਨੋਂ ਇੰਨੀ ਖੁਸ਼ੀ ਹੋਈ ਵੀ ਲੋਕ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਸੀ, ਤਾਂ ਹੀ ਮੇਰੇ ਪਿਛਲੇ ਵੀ ਮੈਨੂੰ ਤਾਂ ਹੀ ਬਣਾਉਂਦੀ ਪਿਛਲੇ ਪਲਾਨ 'ਚ ਵੀ ਇਸ ਵਾਰ ਵੀ ਲੋਕਾਂ ਦਾ ਉਨੀ ਪਿਆਰ ਨਹੀਂ।
ਹਾਂਜੀ ਹਾਂਜੀ
ਅਗਲਾ ਕਹਿੰਦਾ ਹੁੰਦਾ ਵੀ ਜੇ ਸਰਪੰਚ ਬਣਨ ਦਾ ਇੱਕ ਵਾਰੀ ਮੌਕਾ ਆ ਜੇ, ਦੂਜੀ ਵਾਰ ਛੇਤੀ ਛੇਤੀ ਦਿੰਦੇ ਨਹੀਂ। ਪਰ ਮੈਂ ਇਹੋ ਜਿਹਾ ਇਨਸਾਨ ਆ ਬਾਈ ਜਿਹਨੂੰ ਦੂਸਰੀ ਵਾਰ ਵੀ ਮੌਕਾ ਮੰਨ ਲਓ ਲੋਕਾਂ ਨੇ ਦਿੱਤਾ, ਲੋਕਾਂ ਦੀ ਆਵਾਜ਼ ਸੀ ਵੀ ਉਹ ਬਣੇ।
ਹਾਂਜੀ ਹਾਂਜੀ। ਇੱਕ ਕਹਿੰਦੇ ਨੇ ਵੀ ਦਿਲ ਖੋਲ ਕੇ ਗੱਲ ਕਰਨੀ। ਸਾਡੀ ਇਸ ਵੀਡੀਓ 'ਚ ਅਸੀਂ ਕਿਸੇ ਦੂਸਰੀ ਪਾਰਟੀ ਜਾਂ ਜਿਵੇਂ ਤੁਹਾਡੇ ਨਾਲ ਜਿਹੜੇ ਦੂਜੇ ਸਾਈਡ ਤੇ ਖੜੇ ਨੇ, ਕਹਿੰਦੇ ਵੀ ਇੱਕ ਪਾਸਾ ਤਾਂ ਝੁਕਣਾ ਹੀ ਹੁੰਦਾ ਤੱਕੜੀ ਦਾ, ਜਾਂ ਉੱਧਰ ਝੁਕੇਗਾ ਜਾਂ ਇੱਧਰ ਝੁਕੇਗਾ।
ਹਾਂਜੀ,
ਸਾਡਾ ਇਹ ਵੀ ਗੱਲ ਕਰਾਂਗੇ ਆਪਾਂ ਖੁੱਲ੍ਹ ਕੇ, ਕੋਈ ਸਾਡੇ ਕੋਲ ਇਹ ਨਹੀਂ ਹੈਗਾ ਵੀ ਅਸੀਂ ਇਹਨਾਂ ਦੀ ਸਾਈਡ ਲਾਂਗੇ ਜਾਂ ਉਹਨਾਂ ਦੀ ਲਾਂਗੇ।
ਠੀਕ ਹੈ ਬਾਈ।
ਇਹ ਤਾਂ ਫੈਸਲਾ ਕਰਨਾ ਕਾਨਗੜ੍ਹ ਦੇ ਵੋਟਰਾਂ ਨੇ, ਕਾਨਗੜ੍ਹ ਦੇ ਜਿੰਨੇ ਵੀ ਭੈਣਾਂ ਭਰਾ ਸਾਡੇ ਹੈਗੇ ਨੇ, ਉਹਨਾਂ ਨੇ ਕਰਨਾ ਫੈਸਲਾ।
ਹਾਂਜੀ ਹਾਂਜੀ ਬਾਈ।
ਜੱਗੀ, ਜਿਵੇਂ ਤੁਹਾਡੀ ਫੈਮਿਲੀ ਬੈਕਗ੍ਰਾਉਂਡ ਕਿੱਦਾਂ ਵੀ ਤੁਹਾਡੇ, ਪੂਰਾ ਖੁੱਲ੍ਹ ਕੇ ਦੱਸੋ ਡੈਡੀ ਹਰੀ ਜਾਂ ਮੰਮੀ ਹਰਾਂ ਬਾਰੇ।
ਸਾਡੀ ਬੈਕਗ੍ਰਾਉਂਡ ਵੀਰ ਜੀ, ਜਿਹੜੇ ਮੇਰੇ ਪਿਤਾ ਜੀ ਸੀ ਉਹ ਬਹੁਤ ਟਾਈਮ ਪਹਿਲਾਂ ਐਕਸਪਾਇਰ ਹੋ ਗਏ ਸੀ।
ਹਾਂਜੀ ਹਾਂਜੀ
ਅਤੇ ਮੰਨ ਲਓ ਜਿਹੜੇ ਮੇਰੇ ਪਿਤਾ ਦਰਸ਼ਨ ਸਿੰਘ ਸੀ, ਵੀ ਮੰਨ ਲਓ ਉਹਨਾਂ ਦੀ ਡੈਥ ਤੋਂ ਬਾਅਦ ਮੇਰਾ ਇੱਕ ਮਹੀਨੇ ਬਾਅਦ ਜਨਮ ਹੋਇਆ ਸੀ।
ਹਾਂਜੀ ਹਾਂਜੀ
ਉਹਨਾਂ ਦੀ ਡੈਥ ਹੋ ਗਈ ਸੀ, ਮੇਰਾ ਉਹਨਾਂ ਦੇ ਮੰਨ ਲਓ ਡੈਥ ਤੋਂ ਬਾਅਦ ਇੱਕ ਮਹੀਨੇ ਬਾਅਦ ਜਨਮ ਹੋਇਆ ਸੀ।
ਹਾਂਜੀ
ਉਸ ਤੋਂ ਬਾਅਦ ਜਿਹੜੀ ਮੇਰੇ ਮਾਤਾ ਜੀ ਨੇ ਗੁਰਮੀਤ ਕੌਰ ਜੀ, ਅਤੇ ਉਹਨਾਂ ਨੂੰ ਵੀ ਮੰਨ ਲਓ ਮੇਰੇ ਚਾਚਾ ਜੀ ਦੇ ਲੜ ਲਾਇਆ ਗਿਆ, ਦੇ ਵੀ ਉਹਨਾਂ ਦਾ ਬੇਟਾ ਇੱਕ ਸਤਿਗੁਰ ਸਿੰਘ ਹੈ, ਜੋ ਕਿ ਅਸੀਂ ਹੁਣ ਜੁਆਇੰਟ ਫੈਮਿਲੀ 'ਚ ਹਾਂ।
ਹਾਂਜੀ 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 ਹਾਂਜੀ
ਵੀ ਮੰਨ ਲਓ ਅਸੀਂ ਜੀ ਇੱਕ ਸਾਡੇ ਮਾਂ ਜਿਹੜੀ ਦੋਵੇਂ ਭਰਾਵਾਂ ਦੀ ਇੱਕ ਹੈ, ਪਰ ਜਿਹੜੇ ਫਾਦਰ ਸਾਹਿਬ ਨੇ ਸਾਡੇ ਉਹ ਅਲੱਗ-ਅਲੱਗ ਨੇ।
ਹਾਂਜੀ ਹਾਂਜੀ
ਅਤੇ ਹੁਣ ਅਸੀਂ ਜੁਆਇੰਟ ਫੈਮਿਲੀ 'ਚ ਹੀ ਰਹਿ ਰਹੇ ਹਾਂ ਬਾਈ। ਵੀ ਮੰਨ ਲਓ ਜਿਹੜਾ ਮੇਰਾ ਬ੍ਰਦਰ ਹੈ ਉਹਦੇ ਵੀ ਇੱਕ ਬੇਟਾ ਹੈ ਅਤੇ ਮੇਰੇ ਵੀ ਇੱਕ ਬੇਟਾ ਹੈ।
ਹਾਂਜੀ।
ਅਸੀਂ 7 ਫੈਮਿਲੀ ਦੇ ਮੈਂਬਰ ਹਾਂ। ਅਤੇ
ਜਿਵੇਂ ਭਾਜੀ ਕਹਿੰਦੇ ਨੇ ਜਿਹੜਾ ਘਰ 'ਚ ਅੱਗੇ ਹੁੰਦਾ, ਜਿਹੜੇ ਵੱਡੇ ਨੇ ਨਾ ਘਰਾਂ 'ਚ, ਜਿਨ੍ਹਾਂ ਦੇ ਹੱਥ ਕਬੀਲਦਾਰੀ ਹੈ, ਉਹਨਾਂ ਨੂੰ ਕਬੀਲਦਾਰੀ ਦੀ ਵੀ ਸਮਝ ਹੁੰਦੀ ਹੈ ਤੇ ਦੁਨੀਆਂਦਾਰੀ ਦੀ ਵੀ ਸਮਝ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਸਹੀ ਗੱਲ ਭਾਜੀ? ਹੁਣ ਤੁਸੀਂ ਦੁਨੀਆਂਦਾਰੀ ਨੂੰ ਵੇਖਿਆ, ਇਹ ਵੀਡੀਓ ਸਾਡੇ 14 ਸਾਲ ਤੋਂ ਲੈ ਕੇ ਕਹਿ ਦਈਏ ਜਿਹੜੇ ਵੋਟਾਂ ਪਾਉਣ ਵਾਲੇ 20 21 ਜਿਨ੍ਹਾਂ ਦੀਆਂ ਵੋਟਾਂ ਬਣੀਆਂ ਨੇ ਉਹ ਵੇਖਣ ਦੇ ਨੇ। ਦੁਨੀਆ ਜ਼ਿੰਦਗੀ ਜਿਉਣ ਦਾ ਐਕਸਪੀਰੀਅੰਸ ਹੁੰਦਾ ਬੰਦੇ ਕੋਲ।
ਹਾਂਜੀ
ਜਿਵੇਂ ਤੁਸੀਂ ਹੁਣ ਤੱਕ ਜੇ ਸਰਪੰਚੀ ਦੀ ਗੱਲ ਆਪਾਂ ਅੱਡ ਛੱਡ ਦਿੰਦੇ ਹਾਂ, ਕਿੱਦਾਂ ਦਾ ਬੱਚਿਆਂ ਨੂੰ ਜਾਂ ਕਹਿ ਦਈਏ ਜਿਹੜੇ ਵੋਟਰ ਨੇ ਜਾਂ ਕਹਿ ਦਈਏ ਜਿਹੜੇ ਆਪਣੀ ਵੀਡੀਓ ਵੇਖਣ ਉਹਨਾਂ ਨੂੰ ਕਿੱਦਾਂ ਵੇਖਣਾ ਚਾਹੁੰਦੇ ਹੋ ਪਿੰਡ ਲੈਵਲ ਤੇ ਪਿੰਡ ਦੇ ਵਿਕਾਸ ਪ੍ਰਤੀ?
ਵੀਰ ਜੀ, ਜਿਹੜੇ ਬੱਚੇ ਨੇ, ਨੌਜਵਾਨ ਬੱਚੇ ਨੇ, ਜਿਹੜੀ ਮੇਰੀ ਸੋਚ ਹੈ, ਜਦੋਂ ਮੈਂ ਮੰਨ ਲਓ ਸਕੂਲ ਜਾਂ ਕਾਲਜ ਦੇ ਵਿੱਚ ਪੜ੍ਹਿਆ, ਮੇਰੀ ਗ੍ਰੈਜੂਏਸ਼ਨ ਪਲੱਸ 2 ਡਿਪਲੋਮਾ ਇੰਜੀਨੀਅਰ ਕੀਤਾ ਹੋਇਆ, ਸਿਵਲ ਇੰਜੀਨੀਅਰ ਦਾ ਮੈਂ ਡਿਪਲੋਮਾ ਕੀਤਾ ਹੋਇਆ 3 ਸਾਲ ਦਾ।
ਹਾਂਜੀ ਹਾਂਜੀ ਹਾਂਜੀ
ਅਤੇ ਜਿਹੜੀ ਮੇਰੀ ਨੌਜਵਾਨੀ ਅਤੇ ਬੱਚਿਆਂ ਪ੍ਰਤੀ ਜਿਹੜੀ ਮੇਰੀ ਦਿਲੋਂ ਕਾਮਨਾ ਹੈ, ਮੇਰੀ ਦਿਲੋਂ ਇਹ ਕਾਮਨਾ ਵੀ ਉਹਨਾਂ ਵਾਸਤੇ ਜਿਹੜਾ ਖੇਡ ਗਰਾਊਂਡ ਹੈ, ਸਟੇਡੀਅਮ, ਉਹ ਅੱਛਾ ਹੋਵੇ।
ਹਾਂਜੀ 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 ਹਾਂਜੀ।
ਕਿਉਂਕਿ ਮੈਂ ਖੁਦ ਸਪੋਰਟਸ ਰਿਹਾ, ਮੈਂ ਸ਼ਾਰਟ ਪੁੱਟ ਦੇ ਵਿੱਚ ਪੰਜਾਬ ਲੈਵਲ 'ਤੇ ਖੇਡਿਆ ਹੋਇਆ।
ਅੱਛਾ ਜੀ।
ਹਾਂ ਜੀ, ਅਤੇ ਮੇਰੀ ਇਹ ਤਮੰਨਾ ਹੈ ਵੀ ਇੱਕ ਜਿਹੜਾ ਗਰਾਊਂਡ ਹੈ, ਜਿਵੇਂ ਕੋਈ ਚੰਗੇ ਸ਼ਹਿਰਾਂ ਦੇ ਵਿੱਚ ਨਹੀਂ ਹੁੰਦਾ ਵੀ ਕੋਈ ਮੈਟ ਵਗੈਰਾ ਆਲੇ ਦੁਆਲੇ ਲੱਗੇ ਹੁੰਦੇ ਟਰੈਕ ਦੇ, ਮੇਰੀ ਉਹ ਮਨੋਕਾਮਨਾ ਹੈ ਵੀ ਮੈਂ ਉਹੋ ਜਿਹਾ ਸਟੇਡੀਅਮ ਬਣਾਵਾਂ ਜਿੱਥੇ ਬੱਚਿਆਂ ਦਾ ਜੀਅ ਲੱਗੇ, ਉਰੋਂ ਕੁਛ ਬਣ ਕੇ ਨਿਕਲਣ ਸਪੋਰਟਸਮੈਨ, ਨਸ਼ਿਆਂ ਤੋਂ ਦੂਰ ਰਹਿਣ।
ਹਾਂਜੀ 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 ਹਾਂਜੀ
ਕਿਉਂਕਿ ਵੀਰ ਜੀ ਆਪਾਂ ਬੱਚੇ ਕੋਰਾ ਕਾਗਜ਼ ਹੁੰਦੇ ਨੇ, ਉਹਨਾਂ ਨੂੰ ਆਪਾਂ ਵੀ ਮੰਨ ਲਓ ਜਿੱਧਰ ਉਹਨਾਂ 'ਤੇ ਲਿਖ ਦਾਂਗੇ ਉਵੇਂ ਹੀ ਬਣ ਜਾਣਗੇ।
ਹਾਂਜੀ
ਜੇ ਮੰਨ ਲਓ ਕੋਈ ਸਟੇਡੀਅਮ ਪਿੰਡ ਦੇ ਵਿੱਚ ਵਧੀਆ, ਉੱਥੇ ਬੱਚੇ ਜਾਂਦੇ ਆ, ਨੌਜਵਾਨ ਜਾਂਦੇ ਆ, ਤਾਂ ਉਹਨਾਂ ਨੂੰ ਉਹੀ ਜਿਹੀ ਸਿੱਖਿਆ ਮਿਲਣੀ ਹੈ।
ਹਾਂਜੀ ਹਾਂਜੀ
ਜੇ ਮੰਨ ਲਓ ਕੋਈ ਖੇਡਣ ਨੂੰ ਕੋਈ ਸਟੇਡੀਅਮ ਨਹੀਂ ਹੈਗਾ ਉੱਥੇ, ਕੋਈ ਮੰਨ ਲਓ ਜਦੋਂ ਨੌਜਵਾਨ ਜਾਂਦੀ ਨਹੀਂ ਬਈ, ਜਦੋਂ ਕੋਈ ਸਟੇਡੀਅਮ ਨਹੀਂ, ਉਹਨਾਂ ਨੇ ਗਲਤ ਰਸਤਾ ਹੀ ਚੁਣਨਾ।
ਹਾਂਜੀ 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 ਹਾਂਜੀ
ਜਦੋਂ ਕੋਈ ਕਿਸੇ ਚੀਜ਼ ਦਾ ਅੱਗੇ ਆਪਾਂ ਨੂੰ ਪਤਾ ਵੀ ਨਿਸ਼ਾਨਾ ਹੈ, ਰਸਤਾ ਅੱਗੇ, ਉੱਥੇ ਬਈ ਚੰਗੇ ਰਸਤੇ ਆਪ ਹੀ ਨਿਕਲਦੇ ਨੇ।
ਹਾਂਜੀ ਹਾਂਜੀ ਹਾਂਜੀ
ਮੈਂ ਖੁਦ ਪਿਛਲੇ ਸਾਲ, ਅਸੀਂ 2 ਸਾਲਾਂ ਤੋਂ ਕੱਪ ਵੀ ਕਰਾਏ ਨੇ, ਕਬੱਡੀ ਕੱਪ ਪਿਛਲੇ ਸਾਲ ਵੀ ਕਰਾਇਆ, ਇਸ ਵਾਰ ਵੀ ਕਰਾਇਆ ਸੀ ਅਤੇ ਬਹੁਤ ਵਧੀਆ ਕਰਾਇਆ।
ਹਾਂਜੀ ਹਾਂਜੀ।
ਪਿੰਡ ਦਾ ਬਹੁਤ ਵਧੀਆ ਪਿਆਰ ਰਿਹਾ, ਜੋ ਕਿ ਸਾਡੇ ਪਿਛਲੇ 8-10 ਸਾਲਾਂ ਤੋਂ ਟੂਰਨਾਮੈਂਟ ਨਹੀਂ ਹੋਇਆ ਸੀ ਕਬੱਡੀ ਦਾ, ਪਰ ਅਸੀਂ ਸਟਾਰਟਿੰਗ ਦੁਬਾਰਾ ਕੀਤੀ ਹੈ।
ਜਿਵੇਂ ਕਹਿੰਦੇ ਨੇ ਤੁਹਾਡਾ ਉਹ ਪਿਆਰ ਜੋ ਤੁਸੀਂ ਪਿੰਡ ਲਈ ਜਾਂ ਪਿੰਡ ਦੇ ਮੁੰਡਿਆਂ ਲਈ ਕਰਦੇ ਪਏ ਹੋ, ਕਬੱਡੀ ਟੂਰਨਾਮੈਂਟ ਕਰਵਾਇਆ, ਉਹ ਅੱਜ ਤੁਹਾਡੇ ਪਿੱਛੇ 500 700 ਬੰਦਾ ਚੱਲਿਆ
ਹਾਂਜੀ ਹਾਂਜੀ ਹਾਂਜੀ। ਹੋ ਸਕਦਾ ਬਈ ਕਾਰਨ ਉਹੀ ਹੋਵੇ, ਕਿਉਂਕਿ ਜਿਹੜੇ ਉਹ ਕਲੱਬ ਦਾ ਮੰਨ ਲਓ ਜਿਹੜੇ ਕਲੱਬ ਸਾਡਾ ਕਰਾਉਂਦਾ ਟੂਰਨਾਮੈਂਟ ਕਬੱਡੀ ਕੱਪ, ਉਹਦਾ ਮੈਂ ਖਜ਼ਾਨਚੀ ਹਾਂ।
ਪਿਆਰ ਦਾ। ਹਾਂਜੀ ਹਾਂਜੀ। ਅੱਛਾ ਜੀ।
ਹਾਂ, ਨਹੀਂ ਦੇਖਿਆ ਤੁਸੀਂ ਟੂਰਨਾਮੈਂਟ ਇੱਕ ਵਾਰੀ ਕਰਾ ਕੇ ਦੂਸਰੀ ਵਾਰ ਕਿਸੇ ਨੂੰ ਕੋਈ ਖਜ਼ਾਨਚੀ ਨਹੀਂ ਬਣਾਉਂਦਾ।
ਹਾਂਜੀ ਹਾਂਜੀ ਹਾਂਜੀ
ਮੈਂ 1 ਰੁਪਈਆ ਵੀ ਉਰਾਂ ਪਰਾਂ ਨਹੀਂ ਹੋਣ ਦਿੱਤਾ ਉਹ ਕਬੱਡੀ ਕੱਪ ਦਾ।
ਹਾਂਜੀ ਹਾਂਜੀ
ਇਸ ਕਰਕੇ ਵੀ ਲੋਕ ਮੇਰੇ 'ਤੇ ਮਾਣ ਕਰਦੇ ਹੋਣੇ ਆ ਨਾ ਵੀ ਇਮਾਨਦਾਰ ਬੰਦਾ ਹੈ, ਸੱਚਾ ਬੰਦਾ ਹੈ। 2 ਸਾਲ ਹੋ ਗਏ, ਕਿਉਂਕਿ ਅਸੀਂ ਕਬੱਡੀ ਕੱਪ 'ਤੇ 10-12 ਲੱਖ ਰੁਪਈਆ ਲਾ ਦਿੰਦੇ।
ਹਾਂਜੀ ਹਾਂਜੀ
10-12 ਲੱਖ ਦਾ ਹਿਸਾਬ ਰੱਖਣਾ, ਜਿਵੇਂ ਮਰਜ਼ੀ ਕੁਛ ਕਰੀ, ਬਹੁਤ ਕਰਦੇ ਵੀ ਆਏ ਨੇ, ਪਰ ਆਪਣੀ ਇਹ ਸੋਚ ਹੈ ਨਹੀਂ, ਕਿਉਂਕਿ ਮੇਰੇ ਘਰੇ ਪਰਮਾਤਮਾ ਨੇ ਸਭ ਕੁਛ ਦਿੱਤਾ।
ਹਾਂਜੀ ਹਾਂਜੀ
ਮੈਂ ਕੋਈ ਇਹ ਮੰਨ ਲਓ ਜੇ ਸਰਪੰਚੀ ਵਾਲੀ ਲਾਈਨ 'ਚ ਆਇਆ ਵੀ ਆ, ਰਾਜਨੀਤੀ ਵਾਲੀ ਲਾਈਨ 'ਚ ਆਇਆ ਵੀ ਆ, ਤਾਂ ਮੇਰਾ ਇਹ ਮਤਲਬ ਨਹੀਂ ਹੈਗਾ ਵੀ ਕੁਛ ਖਾਣ ਵਾਸਤੇ ਆਇਆ।
ਹਾਂਜੀ ਹਾਂਜੀ
ਆਪਾਂ ਤਾਂ ਬਸ ਪਿੰਡ ਦੇ ਵਿਕਾਸ ਵਾਸਤੇ, ਨੌਜਵਾਨਾਂ ਵਾਸਤੇ ਵਧੀਆ ਚੀਜ਼ ਲੈ ਕੇ ਅੱਗੇ ਆਉਣੀ ਹੈ।
ਹਾਂਜੀ।
ਮੇਰਾ ਇਹੀ ਮੇਨ ਮਕਸਦ ਹੈ।
ਠੀਕ ਹੈ। ਜਗਸੀਰ ਜੱਗੀ ਭਾਜੀ, ਤੁਸੀਂ ਕਬੱਡੀ ਕੱਪ ਦੀ ਗੱਲ ਕਰੀ, ਤੁਹਾਡੇ ਪਿੰਡ 'ਚ ਜੇ ਆਪਾਂ ਕਹਿ ਦਈਏ ਵੀ ਜਿਵੇਂ ਪੰਜਾਬ 'ਚ ਬਹੁਤ ਹੀ ਜ਼ਿਆਦਾ ਨਸ਼ਾ ਚੱਲਣ ਡਿਆ ਅੱਜ ਦੇ ਟਾਈਮ 'ਚ, ਨਿੱਕੇ ਨਿੱਕੇ ਬੱਚੇ ਨਸ਼ਿਆਂ 'ਤੇ ਲੱਗਣ ਡੇ ਨੇ, ਸਕੂਲ ਜਾਂਦੇ ਬੱਚੇ ਕੈਪਸੂਲ ਖਾ ਰਹੇ ਨੇ ਭਾਜੀ, ਕਹਿ ਦਈਏ ਲਾਗੇ ਤਾਗੇ ਤੁਹਾਡੇ ਸਕੂਲ ਨੇ, ਆਪਾਂ ਕਹਿ ਦਈਏ ਬੱਚੇ ਇਹ ਚੀਜ਼ ਨੂੰ ਕਿਹੜੇ ਤਰੀਕੇ ਨਾਲ ਵੇਖਦੇ ਹੋ?
ਹਾਂਜੀ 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 ਹਾਂਜੀ।
ਜੇ ਅੱਗੇ ਤੁਸੀਂ ਸਰਪੰਚ ਚੁਣੇ ਜਾਂਦੇ ਹੋ, 15 ਤਰੀਕ ਨੂੰ ਤੁਹਾਨੂੰ ਉਸ ਵੋਟਾਂ ਦਾ ਸਮਰਥਨ ਮਿਲ ਗਿਆ, ਗਲੀਆਂ ਨਾਲੀਆਂ ਦਾ ਹਰ ਕੋਈ ਕਹਿ ਦਿੰਦਾ ਮੈਂ ਆਹ ਕਰਵਾ ਦਾਂ, ਉਹ ਕਰਵਾ ਦਾਂ, ਤੁਸੀਂ ਅਲੱਗ ਕੀ ਕਰੋਗੇ ਦੂਜਿਆਂ ਤੋਂ?
ਦੇਖੋ ਵੀਰ ਜੀ, ਜਿਹੜੀ ਗੱਲ ਹੈ, ਜੇ ਮੈਨੂੰ ਲੋਕ ਮੇਰੇ ਪਿੰਡ ਦੇ ਵਾਸੀ ਨੇ ਸੇਵਾ ਦਾ ਮੌਕਾ ਦਿੰਦੇ ਨੇ ਤਾਂ ਮੈਂ ਗਲੀਆਂ ਨਾਲੀਆਂ ਤੇ ਹਰੇਕ ਬਣਾਉਂਦਾ ਆ ਰਿਹਾ, ਮੈਂ ਵੀ ਬਣਾ ਦੇਣੀਆਂ ਨੇ, ਉਹ ਕੋਈ ਅਸਲ ਮੁੱਦੇ ਨਹੀਂ ਹੈਗੇ।
ਹਾਂਜੀ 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 ਹਾਂਜੀ
ਜਿਹੜਾ ਮੇਨ ਮੁੱਦਾ ਨਸ਼ਿਆਂ ਦਾ, ਅੱਜ ਪੰਜਾਬ ਦੇ ਵਿੱਚ ਨਦੀਆਂ ਮੰਨ ਲਓ ਕਹਿ ਸਕਦੇ ਹਾਂ ਵੀ ਵਗ ਰਹੀਆਂ ਨੇ ਨਸ਼ਿਆਂ ਦੀਆਂ।
ਹਾਂਜੀ ਹਾਂਜੀ
ਮੇਨ ਮੁੱਦਾ ਆਪਣਾ ਨਸ਼ਿਆਂ ਦਾ ਵੀ ਨਸ਼ਿਆਂ ਨੂੰ ਖਤਮ ਕਿਵੇਂ ਕੀਤਾ ਜਾਵੇ ਪਿੰਡਾਂ ਦੇ ਵਿੱਚੋਂ।
ਹਾਂਜੀ
ਆਪਾਂ ਜਿਹੜਾ ਇਹ ਨਸ਼ੇ 'ਤੇ ਹੈ ਡਟ ਕੇ ਫੈਸਲਾ ਲਵਾਂਗੇ। ਜੇ ਮੈਨੂੰ ਮੌਕਾ ਮਿਲਦਾ ਸੇਵਾ ਦਾ, ਉਹਦੇ ਪ੍ਰਤੀ ਚਾਹੇ ਮੇਰੇ ਪਿੰਡ 'ਚੋਂ ਕੋਈ ਕਮੇਟੀ ਬਣਾਵਾਂ ਮੈਂ ਵੀ ਭਾਈ ਜਿਹੜੇ ਬੱਚੇ ਕਰਦੇ ਨੇ ਨਸ਼ਾ ਵੀ ਜਾਂ ਉਹਨਾਂ ਨੂੰ ਦੂਰ ਕਿਵੇਂ ਰੱਖਿਆ ਜਾਵੇ, ਜਾਂ ਜਿਹੜੇ ਕਰਦੇ ਨੇ ਉਹਨਾਂ 'ਚੋਂ ਨਸ਼ਾ 'ਚੋਂ ਕੱਢਿਆ ਕਿਵੇਂ ਜਾਵੇ, ਨਸ਼ੇ ਦੀ ਦਲਦਲ 'ਚੋਂ ਕਿਵੇਂ ਕੱਢਿਆ ਜਾਵੇ।
ਹਾਂਜੀ ਹਾਂਜੀ
ਅਤੇ ਉਹ ਵੀਰ ਆਪਣੀ ਜੇ ਸੇਵਾ ਦਾ ਮੌਕਾ ਮਿਲਦਾ ਹੈ, ਆਪਾਂ ਇੱਕ ਕਮੇਟੀ ਅਲੱਗ ਬਣਾਵਾਂਗੇ, ਨਸ਼ਿਆਂ ਤੋਂ ਦੂਰ ਕਰਾਂਗੇ।
ਹਾਂਜੀ।
ਮੇਰਾ ਵਾਅਦਾ ਲੋਕਾਂ ਨਾਲ, ਜੇ ਮੈਨੂੰ ਸੇਵਾ ਦਾ ਮੌਕਾ ਦਿੰਦੇ ਹੋ ਤਾਂ ਪੰਜਾਬ ਦਾ ਪਹਿਲਾ ਪਿੰਡ ਹੋਊਗਾ ਜਿਹੜਾ ਨਸ਼ਾ ਮੁਕਤ ਹੋਊ, ਇਹ ਮੇਰਾ ਵਿਸ਼ਵਾਸ ਹੈ।
ਜਿਵੇਂ ਜਗਸੀਰ ਜੀ ਸਰਪੰਚ ਨਾ, ਆਪਾਂ YouTube 'ਤੇ ਕਈ ਵੀਡੀਓ ਵੇਖਦੇ ਹਾਂ ਵੀ ਪਿੰਡ ਦੀ ਨੁਹਾਰ ਹੁੰਦੀ ਹੈ ਸਰਪੰਚ।
ਹਾਂਜੀ ਹਾਂਜੀ,
ਅਗਲਾ ਕਹਿੰਦਾ ਸਰਪੰਚ ਵੀ ਜਿਹੜਾ ਸਿਰ ਹੁੰਦਾ ਪਿੰਡ ਦਾ ਉਹ ਸਰਪੰਚ ਹੁੰਦਾ। ਜਿਵੇਂ ਭਾਜੀ ਸਾਰੇ ਪਿੰਡ ਵੱਲੋਂ ਜੇ ਚੁਣੇ ਜਾਂਦੇ ਹੋ ਤੁਸੀਂ 15 ਤਰੀਕ ਨੂੰ, ਤੇ ਕਹਿੰਦੇ ਪਿੰਡ ਦਿਆਂ ਨੂੰ ਗਿਫਟ ਕੀ ਮਿਲੇਗਾ ਤੁਹਾਡੀ ਸਰਪੰਚੀ ਜਿੱਤੀ ਦਾ?
ਠੀਕ ਹੈ ਜੀ। ਵੀਰ ਜੀ, ਜੇ ਆਪਾਂ ਨੂੰ ਸੇਵਾ ਦਾ ਮੌਕਾ ਮਿਲਦਾ ਹੈ, ਲੋਕਾਂ ਨੂੰ ਗਿਫਟ ਬਹੁਤ ਦੇਣੇ, ਇੱਕ ਨਹੀਂ ਬਹੁਤ ਦੇਣੇ ਆ।
ਹਾਂਜੀ ਹਾਂਜੀ
ਅਤੇ ਗਿਫਟ ਇਹੋ ਜਿਹੇ ਦੇਣੇ ਆ ਵੀ ਲੋਕਾਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਸਾਡੇ ਪਿੰਡ ਦੇ ਵਿੱਚ ਆਹ ਕੰਮ ਹੋ ਜਾਊਗਾ।
ਹਾਂਜੀ ਹਾਂਜੀ
ਜਿਵੇਂ ਤੁਸੀਂ ਰਸਤੇ ਲੈ ਕੇ ਚੱਲ ਪਓ, ਜਿਹੜੇ ਮੇਰੇ ਪਿੰਡ ਤੋਂ ਮੇਰੇ ਪਿੰਡ ਨੂੰ ਮੇਨ ਸੜਕ ਆਉਂਦੀ ਹੈ ਵੱਡੇ ਰੋਡ ਤੋਂ, ਉਹ ਬਹੁਤ ਹੀ ਤੰਗ ਹੈ।
ਹਾਂਜੀ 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 ਹਾਂਜੀ
ਹੁਣ ਤਾਂ ਸਤਪਾਲ ਸਰਪੰਚ ਜਿਹੜੇ ਪਿੱਛੇ ਰਹੇ ਨੇ, ਉਹਨਾਂ ਨੇ ਮਿੱਟੀ ਲਗਾ ਕੇ ਜਦੋਂ ਪਿੱਛੇ ਸਰਕਾਰ ਨੇ ਐਲਾਨ ਕੀਤਾ ਸੀ ਵੀ ਰਸਤੇ ਖੁੱਲ੍ਹੇ ਕਰੋ, ਉਹ ਚੌੜਾ ਕਰ ਦਿੱਤਾ ਗਿਆ।
ਹਾਂਜੀ
ਹਾਲੇ ਵੀ ਉਹ 'ਚ ਕਮੀ ਹੈ ਵੀ ਇੱਕ ਤਾਂ ਆਪਾਂ ਉਹ ਰਸਤੇ ਨੇ ਜਿਹੜੇ ਕਿਸੇ ਵੀ ਪਾਸੇ ਜਾਂਦਾ ਉਹਨੂੰ ਆਪਾਂ ਖੁੱਲ੍ਹੇ ਕਰਵਾਉਣੇ ਨੇ, ਮਿਣਤੀ ਕਰਾ ਕੇ ਪ੍ਰੋਪਰ, ਕੋਈ ਐ ਨਹੀਂ ਆਪਾਂ ਵੀ ਉਹੀ ਹੈ, ਮਿਣਤੀ ਕਰਾ ਕੇ
ਹਾਂਜੀ ਹਾਂਜੀ। ਭਾਜੀ ਅੱਜ ਗੱਲ ਕਰੀ ਜਾਂਦੇ ਹੋ, ਕਰਨੇ ਪੈਣਗੇ ਕੰਮ।
ਵੀਰ ਜੀ ਕਰਨੇ ਨੇ। ਆਪਣੀ ਸੋਚ ਹੈ, ਆਪਣੀ ਸੋਚ ਹੈ।
ਇਹ ਆ।
ਇੱਕ ਤਾਂ ਹੁੰਦੇ ਨਾ ਵੀ ਕੋਈ ਗੱਪ ਜਾਂ ਮਾਰ ਜਾਂਦਾ ਸਰਪੰਚ ਬਣਨ ਵਾਸਤੇ, ਪਰ ਮੇਰੀ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਮੇਰੀ ਤਾਂ ਕੋਈ ਇੱਛਾ ਹੀ ਨਹੀਂ ਸੀ ਵੀ ਮੈਂ ਕੋਈ ਸਰਪੰਚ ਬਣਨਾ ਜਾਂ ਕਾਰ 'ਤੇ ਲਗਾਉਣਾ ਜਾਂ ਘਰ 'ਤੇ ਪਲੇਟ ਲਵਾਉਣੀ ਹੈ ਜਾਂ ਨਾਮ ਕਹਾਉਣਾ ਵੀ ਸਰਪੰਚ ਸਰਪੰਚ, ਉਹ ਤਾਂ ਆਪਣਾ ਵੀਰ ਜੀ ਮੁੱਦੇ ਨਹੀਂ ਸੀ।
ਹਾਂਜੀ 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 ਹਾਂਜੀ
ਕਿਉਂਕਿ ਜੇ ਮੈਂ ਇਹ ਕਹਾਉਣਾ ਹੁੰਦਾ ਮੈਂ ਪਿਛਲੇ ਸਾਲ ਵੀ ਚੁਣਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਇਹ ਤਾਂ ਕੋਈ ਆਪਣਾ ਮੁੱਦਾ ਨਹੀਂ। ਆਪਾਂ ਤਾਂ ਵਧੀਆ ਵੀ ਮੰਨ ਲਓ ਜਿਵੇਂ ਰਸਤਿਆਂ ਦਾ ਹੋ ਗਿਆ, ਜਿਵੇਂ ਸਾਡੇ ਮੇਨ ਪ੍ਰੋਬਲਮ ਹੈ ਜਿਹੜੀ ਗੰਦੇ ਪਾਣੀ ਦੀ ਨਿਕਾਸੀ ਦੀ ਹੈ।
ਅੱਛਾ ਜੀ।
ਅੱਜ ਤੱਕ ਮੈਨੂੰ ਲੱਗਦਾ ਵੀ ਉਹਦੇ 5-7 ਵਾਰੀ ਪੈਸੇ ਆ ਗਏ ਹੋਣੇ ਗੰਦੇ ਛੱਪੜ ਦੇ, ਵੀ ਜਿਹੜੇ ਮੰਨ ਲਓ ਉਹਨੂੰ ਪਟਾਉਣ ਵਾਸਤੇ ਉਹਨੂੰ ਵਧੀਆ ਤਰੀਕੇ ਨਾਲ, ਉਹ ਅੱਜ ਤੱਕ ਨਿਕਾਸ ਨਹੀਂ ਹੋਇਆ।
ਅੱਛਾ ਜੀ। ਭਾਜੀ, ਕੰਮ ਦੋ ਹੋ ਗਏ, ਇਹ ਕਰਨੇ ਪੈਣੇ ਨੇ।
ਗਲੀਆਂ ਨਾਲੀਆਂ 'ਚ
ਤੁਸੀਂ ਸੋਚ ਕੇ ਜਵਾਬ, ਕੱਲ੍ਹ ਨੂੰ ਕਾਨਗੜ੍ਹ ਦੇ ਕਹਿ ਸਾਡੇ ਭੈਣਾਂ ਭਰਾਵਾਂ ਨੇ ਤਾਂ ਚੁਣ ਹੀ ਲੈਣਾ, ਪਾ ਦੇਣੀ ਹੈ ਵੋਟ, ਕਿਤੇ ਬਾਅਦ ਚੋਂ ਤੰਗ ਨਾ ਹੋਣਾ ਵੇ ਜੇ।
ਨਾ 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 ਬਾਈ ਜੀ, ਕੋਈ ਚੱਕਰ ਨਹੀਂ ਬਾਈ, ਕਰਨੇ ਨੇ।
ਕਰੋਗੇ? ਹਾਂ, ਇਹ ਵੀਡੀਓ ਸਾਂਭ ਕੇ ਰੱਖ ਲਿਓ ਜਿੰਨੇ ਵੀ ਕਾਨਗੜ੍ਹ ਦੇ ਭੈਣਾਂ ਭਰਾ ਵਹਿੰਦੇ ਪਏ ਨੇ, ਤੇ ਜੇ ਕੋਈ ਕੰਮ ਇਹਨਾਂ ਨੇ ਪ੍ਰੋਪਰ ਨਾ ਕਰਿਆ ਤੇ ਸਾਨੂੰ ਬੁਲਾ ਲਿਓ ਤੇ ਅਸੀਂ ਆ ਕੇ ਫੇਰ ਸਵਾਲ ਪੁੱਛਾਂਗੇ। ਤੇ ਤੁਸੀਂ 15 ਤਰੀਕ ਨੂੰ ਵੋਟ ਪਾਇਓ। ਤੇ ਬਾਕੀ ਸਾਡਾ ਕਹਿਣ ਦਾ ਮਤਲਬ ਇਹ ਹੈ ਭਾਜੀ, ਚਲੋ ਨਿਕਾਸੀ ਹੋ ਗਈ ਭਾਜੀ, ਗੰਦੇ ਪਾਣੀ ਦਾ ਹੋ ਗਿਆ, ਹੋਰ ਕੁਝ ਜੀ?
ਹਾਂਜੀ। ਹੋਰ ਵੀਰ ਜੀ, ਇੱਕ ਜਿਹੜਾ ਮਨਰੇਗਾ ਦਾ ਕੰਮ ਚੱਲਦਾ ਹੁੰਦਾ, ਬਹੁਤ ਬਜ਼ੁਰਗਾਂ ਦੇ ਮੰਨ ਲਓ ਕਾਰਡ ਨਹੀਂ ਬਣਦੇ, ਕਾਰਡ ਬਣ ਜਾਂਦੇ ਆ, ਜਿਹੜੀ ਉਹਨਾਂ ਦੀਆਂ ਪੇਮੈਂਟਾਂ ਨੇ ਵੀ ਮੰਨ ਲਓ ਜਿਹੜੀ ਉਹਨਾਂ ਦੀ ਮਜ਼ਦੂਰੀ ਹੁੰਦੀ ਹੈ ਉਹ ਬੈਂਕ ਦੇ ਵਿੱਚ ਹੀ ਰੁਕੀ ਰਹਿੰਦੀ ਹੈ, ਵਿਚਾਰਿਆਂ ਨੂੰ ਖੱਜਲ ਖੁਆਰ ਹੁੰਦੇ ਰਹਿੰਦੇ ਆ ਵੀ ਉਹਨਾਂ ਦੇ ਪੈਸੇ ਨਹੀਂ ਆਉਂਦੇ।
ਹਾਂਜੀ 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 ਹਾਂਜੀ
ਉਹ ਆਪਾਂ ਉਹਨਾਂ ਨੂੰ ਜਾਣ ਦੀ ਲੋੜ ਨਹੀਂ, ਮੈਂ ਆਪ ਹੀ ਸੋਲਵ ਕਰਵਾਇਆ ਕਰੂੰਗਾ ਉਹਨਾਂ ਦੇ ਜਿਹੜੇ ਕੋਈ ਪੈਸੇ ਰੁਕੇ ਹੋਏ ਨੇ।
ਹਾਂਜੀ
ਮਨਰੇਗਾ ਦਾ ਕੰਮ ਹੈ ਜਿਹੜਾ ਵੱਧ ਤੋਂ ਵੱਧ ਲੈ ਕੇ ਆਇਆ ਕਰੂੰਗਾ, ਇਹ ਨਹੀਂ ਹੋਊਗਾ ਵੀ ਮਨਰੇਗਾ 2 ਮਹੀਨੇ ਖੜ੍ਹ ਗਿਆ, 2 ਮਹੀਨੇ ਕੰਮ ਚੱਲ ਪਿਆ।
ਹਾਂਜੀ ਹਾਂਜੀ
ਉਹ ਆਪਾਂ ਮਨਰੇਗਾ ਦਾ ਲੈ ਕੇ ਆਉਣਾ। ਅਤੇ ਇੱਕ ਜਿਹੜੀ ਬੁਢਾਪਾ ਪੈਨਸ਼ਨ ਹੈ, ਜਿਨ੍ਹਾਂ ਦੀ ਤਾਂ ਚਲੋ ਲੱਗ ਚੁੱਕੀ ਹੈ ਉਹ ਤਾਂ ਵਧੀਆ ਗੱਲ ਹੈ, ਪਰ ਜਿਹਦੀ ਬੁਢਾਪਾ ਪੈਨਸ਼ਨ ਨਹੀਂ ਲੱਗੀ ਉਹਨਾਂ ਦੇ ਮੈਂ ਖੁਦ ਘਰ ਘਰ ਜਾ ਕੇ ਜਿਹੜੇ ਵੀ ਲੱਗਣ ਦੇ ਯੋਗ ਨੇ, ਜਿਨ੍ਹਾਂ ਦੇ ਮੰਨ ਲਓ ਬੁਢਾਪਾ ਪੈਨਸ਼ਨ ਲੱਗਣ ਦੇ ਯੋਗ ਨੇ, ਉਹ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰ ਘਰ ਜਾ ਕੇ ਫਾਰਮ ਭਰ ਕੇ ਲੈ ਕੇ ਆਉਂਗਾ, ਕਿਤੇ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਮੈਂ ਆਪ ਪੈਨਸ਼ਨ ਲਵਾਉਂਗਾ ਉਹਨਾਂ ਦੀ।
ਹਾਂਜੀ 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 ਹਾਂਜੀ। ਠੀਕ ਹੈ ਜੀ। ਵੈਸੇ ਨਾ ਸਰਪੰਚ ਦੇ ਕੰਮ ਕਰਨ ਵਾਲੇ ਹੁੰਦੇ ਨੇ ਭਾਜੀ ਬਾਹਲੇ, ਪਤਾ ਕੀ ਹੁੰਦਾ, ਸਰਪੰਚ ਬਣ ਗਏ, ਲੋਕਾਂ ਨੇ ਪਾਤੀ ਵੋਟ, ਮੁੜ ਕੇ ਗੇਟ ਨਹੀਂ ਖੋਲਦੇ ਅਗਲਾ ਲੈ ਕੇ। ਜਿੱਦਾਂ ਹੁਣ ਆਰਮੀ ਦੇ ਫਾਰਮ ਸਾਡੇ ਮੁੰਡੇ ਭਰਦੇ ਨੇ ਜਾਂ ਕਹਿ ਦਈਏ, ਉਹ ਵਿਚਾਰੇ ਸਰਪੰਚ ਦੇ ਪਿੱਛੇ ਪਿੱਛੇ ਫਿਰਦੇ ਰਹੇ। ਤੁਹਾਡਾ ਕੀ ਬਿਹੇਵੀਅਰ ਹੋਵੇਗਾ ਉਦੋਂ ਬਾਅਦ ਜੇ ਕਹੀਏ?
ਵੀਰ ਜੀ, ਜਿਹੜੀ ਬਿਹੇਵ ਵਾਲੀ ਗੱਲ ਹੈ, ਇੱਕ ਤਾਂ ਆਪਾਂ ਵੀ ਮੰਨ ਲਓ ਜਦੋਂ ਸਰਪੰਚ ਚੁਣੇ ਜਾਂਦੇ ਹਾਂ, ਇੱਕ ਚਲੋ ਹਾਲੇ ਤਾਂ ਸਾਡੇ ਵੀ ਮੰਨ ਲਓ ਪੰਚਾਇਤ ਘਰ ਹੈ ਨਹੀਂ, ਸਾਡੀ ਇੱਛਾ ਹੈ ਵੀ ਸਾਲ ਕੁ ਦੇ ਅੰਦਰ ਅੰਦਰ ਪੰਚਾਇਤ ਘਰ ਬਣਾ ਦਈਏ।
ਹਾਂਜੀ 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 ਹਾਂਜੀ
ਘਰੇ ਅਸੀਂ ਬਿਲਕੁਲ ਨਹੀਂ ਬੈਠਣਾ, ਸਾਰੀ ਪੰਚਾਇਤ ਉੱਥੇ ਪੰਚਾਇਤ ਘਰ 'ਚ ਹੋਇਆ ਕਰੂ, ਕੋਈ ਵੀ ਭੈਣ ਵੀਰ ਬਜ਼ੁਰਗ ਉੱਥੇ ਅਸੀਂ ਹੋਇਆ ਕਰਾਂਗੇ ਹਰ ਟਾਈਮ, ਵੀ ਮੰਨ ਲਓ ਦਿਨੇ ਉੱਥੇ ਹੀ ਹੋਇਆ ਕਰਾਂਗੇ, ਜਦੋਂ ਮਰਜ਼ੀ ਸਾਡੇ ਵੀ ਮੰਨ ਲਾ ਪੰਚਾਇਤ ਘਰ ਦੇ ਵਿੱਚ ਆ ਸਕਦਾ।
ਹਾਂਜੀ ਹਾਂਜੀ ਹਾਂਜੀ।
ਕਿਸੇ ਨੂੰ ਸਾਡੇ ਐ ਨਹੀਂ ਹੈਗਾ ਵੀ ਸਾਡੇ ਘਰੇ ਆ ਗਏ ਕੁੰਡਾ ਖੜਕਾਇਆ ਵੀ ਸਰਪੰਚ ਸਾਹਿਬ ਹੈਗੇ ਨੇ ਜੀ, ਕਈ ਤਾਂ ਅੰਦਰ ਹੀ ਪਏ ਹੁੰਦੇ ਨੇ, ਸਰਪੰਚ ਹੈ ਨਹੀਂ ਜੀ ਉਹ ਤਾਂ, ਪਰ ਆਪਣੇ ਕੋਲ ਇਹ ਕੰਮ ਨਹੀਂ ਹੋਊਗਾ।
ਜਿਵੇਂ ਹਾਂਜੀ
ਪੰਚਾਇਤ ਘਰ 'ਚ ਜਦੋਂ ਬੈਠੇ ਹੋਵਾਂਗੇ ਸਭ ਨੂੰ ਪਤਾ ਲੱਗੂ ਵੀ ਸਰਪੰਚ ਸਾਹਿਬ ਉੱਥੇ ਹੈਗੇ ਨੇ, ਬੈਠੇ ਨੇ।
ਹਾਂਜੀ। ਜਗਸੀਰ ਜੀ, ਪਤਾ ਕੀ ਗੱਲ ਹੁੰਦੀ ਹੈ, ਤੁਸੀਂ ਇਕੱਲੇ ਆਪਣੇ ਕੰਮਕਾਰ ਵੀ ਚਲੋ ਹੁੰਦੇ ਨੇ ਘਰਾਂ ਦੇ, ਜੇ ਕਹਿ ਦਈਏ ਸਾਡੇ 15 ਤਰੀਕ ਨੂੰ ਤੁਹਾਨੂੰ ਚੁਣ ਲੈਂਦੇ ਨੇ ਆਪਣੇ ਜਿੰਨੇ ਭੈਣਾਂ ਭਰਾ ਹੈਗੇ ਨੇ, 4000 ਜਾਂ 3000 ਜੋ ਵੀ ਤੁਹਾਡੇ ਪਿੰਡ ਦੀ ਵੋਟ ਹੈ, ਉਹਨਾਂ ਨੇ ਤੁਹਾਨੂੰ ਆਪਣਾ ਪੂਰਾ ਟਾਈਮ ਦੇਤਾ, ਪੂਰੀ ਵੋਟ ਦੇਤੀ। ਉਸ ਤੋਂ ਬਾਅਦ ਤੁਸੀਂ ਵੇਖਣਾ ਵੀ ਉਹਨਾਂ ਨੂੰ ਕਿੱਦਾਂ ਵੀ ਉਹਨਾਂ ਨੂੰ ਸੈਟੀਸਫਾਈ ਕਰ ਸਕਦੇ ਹੋ, ਹਨਾ, ਵੀ ਉਹਨਾਂ ਦੇ ਕੰਮਕਾਰਾਂ ਨੂੰ ਕਰਕੇ। ਸੋ ਜਿਵੇਂ ਆਪਾਂ ਗੱਲਾਂ ਬਾਤਾਂ ਕਰਦੇ ਪਏ ਆ, ਤੇ ਸਾਨੂੰ ਭਾਜੀ ਤੁਹਾਡਾ ਸੁਭਾਅ ਗੱਲਾਂ ਕਰਦੇ ਬੜਾ ਵਧੀਆ ਲੱਗਿਆ ਭਾਜੀ ਦਾ। ਇੱਕ ਹੁੰਦਾ ਭਾਜੀ ਨੇਚਰ ਹੈ ਨਾ, ਆਪਾਂ ਦੁਨੀਆ ਨੂੰ ਲਾ ਲਓ ਸਰਪੰਚੀ ਅਲੱਗ ਹੈ, ਚਲੋ 15 ਤਰੀਕ ਨੂੰ ਆਪਾਂ ਨੂੰ ਪਤਾ ਲੱਗ ਹੀ ਜਾਣਾ ਵੀ ਕਿੰਨੇ ਕੁ ਆਪਾਂ ਨੂੰ ਵੋਟ ਪਾਉਂਦੇ ਨੇ।
ਹਾਂਜੀ ਹਾਂਜੀ ਬਿਲਕੁਲ ਬਾਈ ਜੀ, ਬਿਲਕੁਲ।
ਜਿਵੇਂ ਹੋਰ ਤੁਹਾਡੇ ਪਿੰਡ 'ਚ ਕੋਈ ਇਹਨਾਂ ਚੀਜ਼ਾਂ ਤੋਂ ਬਿਨਾਂ ਕੁਝ ਕਰ ਸਕਦੇ ਹੋ ਪਿੰਡ ਲਈ?
ਪਿੰਡ ਵਾਸਤੇ ਬਈ ਕੰਮ ਤਾਂ ਬਹੁਤ ਹੁੰਦੇ, ਮੁੱਦੇ ਤਾਂ ਬਹੁਤ ਨੇ।
ਹਾਂਜੀ।
ਜਿਵੇਂ ਤੁਸੀਂ ਲਾ ਲਓ PM ਕਿਸਾਨ ਯੋਜਨਾ, ਜਿਹੜੀ 2000 ਵਾਲੀ ਸਕੀਮ ਹੈ, ਮੋਦੀ ਵਾਲਾ ਬਾਈ ਜੀ, ਉਹ ਬਹੁਤ ਮੰਨ ਲਓ ਜ਼ਿਮੀਂਦਾਰ ਭਰਾਵਾਂ ਦਾ, ਕਿਸਾਨ ਭਰਾਵਾਂ ਦਾ ਜਾਂ ਲਾ ਲਓ ਵੀ ਰੁਕਿਆ ਬਹੁਤ ਪਿਆ, ਆ ਨਹੀਂ ਰਹੇ ਪ੍ਰੋਪਰ।
ਹਾਂਜੀ। ਅੱਛਾ, 2000 ਮੋਦੀ ਵਾਲਾ ਜਿਹੜਾ ਆਉਂਦਾ ਹੈ। ਹਾਂਜੀ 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 ਹਾਂਜੀ
ਕਿਸੇ ਦੀ ਕੋਈ KYC ਨਹੀਂ, ਕਿਸੇ ਦੀ ਕੋਈ ਮੰਨ ਲਓ ਫਰਦ ਜਿਹੜੀ ਲੱਗਦੀ ਹੁੰਦੀ ਉਹ 'ਚ ਪ੍ਰੋਬਲਮ ਹੈ।
ਹਾਂਜੀ
ਉਹ ਆਪਾਂ ਪ੍ਰੋਪਰ ਹੱਲ ਕਰਾਵਾਂਗੇ ਉਰੇ ਪਿੰਡ ਦੇ ਵਿੱਚ ਬੁਲਾ ਕੇ ਖੇਤੀਬਾੜੀ ਮਹਿਕਮੇ ਨੂੰ, ਜਿਹੜੀ ਵੀ ਉੱਥੇ ਕਿਸੇ ਦੀ ਕੋਈ ਦਿੱਕਤ ਹੋਈ ਉਰੇ ਹੱਲ ਕਰਵਾਵਾਂਗੇ, ਨਾ ਕਿ ਉੱਥੇ ਦਫ਼ਤਰਾਂ ਦੇ ਗੇੜੇ ਲਾਉਣ ਦੀ ਲੋੜ ਹੈ।
ਹਾਂਜੀ ਹਾਂਜੀ। ਚੱਕਰ ਗੇੜੇ ਖਾਣੇ ਪੈਣੇ।
ਉਰੇ ਹੱਲ ਕਰਵਾ ਦਾਂਗੇ, ਉਰੇ ਬੁਲਾਵਾਂਗੇ ਆਪਾਂ ਕੈਂਪ ਲਵਾ ਕੇ ਕਿਤੇ ਵੀ ਜਾਂ ਸਰਕਾਰੀ ਜਗ੍ਹਾ 'ਚ ਬਿਠਾ ਕੇ ਖੁੱਲ੍ਹੀ ਜਗ੍ਹਾ 'ਤੇ ਉੱਥੇ ਹੱਲ ਕਰਵਾਵਾਂਗੇ।
ਹਾਂਜੀ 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 ਹਾਂਜੀ। ਮੋਦੀ ਵਾਲਾ 2-2000 ਰੁਪਇਆ ਸਾਡੇ ਪਿੰਡ ਕਾਲੀਏ ਵੀ ਕਿਸੇ ਦਾ ਨਹੀਂ ਆਉਂਦਾ। ਉਹ ਥੋੜ੍ਹਾ ਜਿਹਾ ਪ੍ਰੋਸੈਸ ਹੈ ਭਾਜੀ, ਪਰ ਲੋਕਾਂ ਨੂੰ ਪਤਾ ਨਹੀਂ ਹੈਗਾ ਹਨਾ, ਅਵੇਅਰਨੈਸ ਨਹੀਂ ਹੈਗੀ।
ਹਾਂਜੀ ਹਾਂਜੀ ਬਾਈ ਜੀ।
ਤੇ ਜਿਵੇਂ ਭਾਜੀ ਹੋਰ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ।
ਨਿੱਕੀਆਂ ਨਿੱਕੀਆਂ ਚੀਜ਼ਾਂ ਵੀਰ ਜੀ ਬਹੁਤ ਨੇ, ਸੈਂਟਰ ਵੱਲੋਂ ਜਿਹੜੀਆਂ ਸਕੀਮਾਂ ਨੇ ਉਹ ਬਹੁਤ ਆਉਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਜਿਹੜੇ ਆਪਾਂ ਮੰਨ ਲਓ ਵੀ ਘੱਟ ਪੜ੍ਹੇ ਲਿਖੇ ਸਰਪੰਚ ਬਣਾ ਦਿੰਦੇ ਹਾਂ, ਉਹ ਇਹ ਚੀਜ਼ਾਂ ਤੋਂ ਜਾਣੂ ਨਹੀਂ ਹੁੰਦੇ ਵੀ ਸਕੀਮਾਂ ਸੈਂਟਰ ਵੱਲੋਂ ਕੀ ਆਉਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਪਰ ਭਾਜੀ ਚਲੋ ਮੈਂ ਤੁਹਾਡੀ ਗੱਲ ਕੱਟਦਾ, ਪਰ ਜਦੋਂ ਦੇ ਭਗਵੰਤ ਮਾਨ ਸਾਹਿਬ ਆਏ ਨੇ ਤੇ ਸਾਰੇ ਮੁੰਡੇ ਸਾਡੇ ਪਿੰਡ ਵੀ ਯੰਗ ਏਜ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਬਣੇ ਨੇ, ਸਾਰੇ ਜਿਹੜੇ ਪੜ੍ਹੇ ਲਿਖੇ ਕਹਿ ਦਈਏ ਵੀ ਜਿਹੜੇ ਕੰਮਕਾਰ ਆਪ ਜਾ ਕੇ ਕਰਵਾ ਸਕਦੇ ਨੇ। ਕਿਸੇ ਨਾਲ ਅੱਗੇ ਜਾ ਕੇ ਗੱਲ ਕਰਨੀ ਬਹੁਤ ਔਖੀ ਹੁੰਦੀ ਹੈ ਭਾਜੀ। ਬਾਹਲੇ ਜਿਹੜੇ ਕਹਿੰਦੇ ਨੇ ਜਿਨ੍ਹਾਂ ਨੇ ਆਪ ਹੀ ਨਹੀਂ ਪੜ੍ਹੇ ਹੈਗੇ ਯਾਰ, ਉਹ ਅੱਗੇ ਕੀ ਕਰਨਗੇ ਹਨਾ।
ਕੀ ਕਰਨਾ, ਸਹੀ ਗੱਲ ਹੈ ਬਾਈ ਜੀ।
ਤੁਸੀਂ ਦੱਸੋ ਕੁਝ ਹੁਣ।
ਮੰਨ ਲਓ ਜਿਹੜੇ ਬਾਈ ਜੀ ਘੱਟ ਪੜ੍ਹੇ ਲਿਖੇ ਸਰਪੰਚ ਬਣ ਜਾਂਦੇ ਨੇ ਜਾਂ ਲੋਕੀ ਬਣਾ ਦਿੰਦੇ ਨੇ, ਅੱਗੇ ਜਿਹੜੇ ਪਿੰਡ ਦੇ ਵਾਸੀ ਨੇ ਨਾ, ਉਹਨਾਂ ਨੂੰ ਬਾਹਲੀਆਂ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਇਹੋ ਜਿਹੇ ਬੰਦੇ ਚੁਣੇ ਜਾਂਦੇ ਨੇ ਮੰਨ ਲਓ ਪੈਸੇ ਦੇ ਜ਼ੋਰ 'ਤੇ ਜਾਂ ਜਿਵੇਂ ਵੀ ਲਾ ਲਓ ਲੋਕਾਂ ਨੇ ਕਿਵੇਂ ਵੀ ਚੁਣਤੇ, ਉਹਨਾਂ ਨੂੰ ਗੱਲ ਕਰਨ ਦਾ ਤਰੀਕਾ ਨਹੀਂ ਹੁੰਦਾ, ਬਹੁਤ ਘੱਟ ਤਰੀਕਾ ਹੁੰਦਾ।
ਹਾਂ ਹਾਂਜੀ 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 ਹਾਂਜੀ।
ਕਿਉਂਕਿ ਮੰਨ ਲਓ ਜੇ ਕਿਸੇ ਅਫਸਰ ਕੋਲੇ ਬਾਗੇ, ਜੇ ਉਹਦੇ ਆਪਾਂ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਾਂਗੇ, ਉਹ ਵੀ ਸਰਪੰਚ ਦੀ ਸਵਾਦ ਵਾਲੀ ਗੱਲ ਨਹੀਂ, ਜਿੱਥੇ ਤੱਕ ਮੈਨੂੰ ਲੱਗਦਾ।
ਹਾਂਜੀ ਹਾਂਜੀ। ਆਈ ਕੰਟੈਕਟ। ਹਾਂਜੀ
ਕਿਉਂਕਿ ਸਰਪੰਚ ਬਾਈ ਜੀ ਇਹੋ ਜਿਹਾ ਚੁਣੋ, ਕਿਉਂਕਿ ਜਿਹੜਾ ਸਰਪੰਚ ਇਹਦੀ ਪਾਵਰ ਬਹੁਤ ਵੱਡੀ ਹੁੰਦੀ ਹੈ।
ਹਾਂਜੀ। ਜੱਗੀ ਭਾਜੀ ਬਾਹਲੇ ਪਤਾ ਕੀ ਕਹਿੰਦੇ ਨੇ ਵੀ ਤੂੰ ਬਾਹਰ ਬੈਠਾ ਰਹੀਂ, ਮੈਂ ਅਫਸਰ ਨੂੰ ਮਿਲ ਕੇ ਆਉਣਾ।
ਹਾਂਜੀ ਹਾਂਜੀ
ਅਫਸਰ ਤੋਂ ਭਾਵੇਂ ਅੰਦਰੋਂ ਵੀ ਗੱਲਬਾਤ ਨਾ ਹੁੰਦੀ ਹੋਵੇ।
ਹਾਂਜੀ ਹਾਂਜੀ ਹਾਂਜੀ। ਇਹੀ ਗੱਲ ਕਹਿਣਾ ਬਾਈ, ਜਿਹੜੇ ਸਰਪੰਚ ਹੁੰਦੇ ਆ ਵੀ ਇਹੋ ਜਿਹਾ ਚੁਣੋ ਯਾਰ ਜਿਹ 'ਚ ਕੋਈ ਬੜਕ ਹੋਵੇ ਵੀ ਹਾਂ ਅਫਸਰ ਨਾਲ ਗੱਲ ਕਰਨ ਦੀ ਜੁਰਤ ਰੱਖਦਾ ਹੋਵੇ।
ਹਾਂਜੀ ਹਾਂਜੀ। ਹਾਂ, ਕੰਮ ਕਢਾਉਣ ਦੀ।
ਇਹ ਨਾ ਹੋਵੇ ਵੀ ਯਾਰ ਸਰਪੰਚ ਕੋਲ ਬਹੁਤ ਵੱਡੀ ਪਾਵਰ ਹੁੰਦੀ ਹੈ ਬਾਈ ਜੀ, ਬਹੁਤ ਵੱਡੀ, ਪਰ ਇਹ ਜਿਹੜੇ ਬਣ ਜਾਂਦੇ ਨੇ ਘੱਟ ਪੜ੍ਹੇ, ਉਹਨਾਂ ਨੂੰ ਬਹੁਤ ਘੱਟ ਪਤਾ ਹੁੰਦਾ ਵੀ ਸਰਪੰਚ ਦੀ ਪਾਵਰ ਕੀ ਹੈ।
ਹਾਂਜੀ ਹਾਂਜੀ
ਸਰਪੰਚ ਦੀ ਪਾਵਰ ਬਾਈ ਜੀ ਬਹੁਤ ਜ਼ਿਆਦਾ ਹੈ।
ਹਾਂਜੀ।
ਉਹਨੂੰ ਚੈਲੰਜ ਜਿਹੜਾ ਉਹਨਾਂ ਨੇ ਗ੍ਰਾਮ ਸਭਾ 'ਚ ਮਤਾ ਪਾਤਾ ਨਾ, CM ਕੀ PM ਵੀ ਨਹੀਂ ਚੈਲੰਜ ਕਰ ਸਕਦਾ, ਜਿਹੜਾ ਉਹਨਾਂ ਨੇ ਗ੍ਰਾਮ ਸਭਾ 'ਚ ਬਹਿ ਕੇ ਮਤਾ ਪਾਤਾ ਪਿੰਡ ਵਾਸਤੇ।
ਹੂੰ।
ਸੋ ਇੰਨੀ ਪਾਵਰ ਰੱਖਦੇ ਨੇ ਸਰਪੰਚ।
ਭਾਜੀ ਮੈਂ ਚਲੋ ਟਾਈਮ ਤੁਹਾਡੇ ਤੋਂ ਬੜੀ ਮੁਸ਼ਕਲ ਨਾਲ ਮਿਲਿਆ। ਭਾਜੀ ਗੇੜਾ ਲਾਉਣ ਡੇ ਨੇ ਸਾਰੇ ਪਿੰਡ 'ਚ, ਹੋਰ ਵੀ ਬੜਾ ਕਰਨ ਡੇ ਨੇ ਵੀ ਚਲੋ ਹੁੰਦਾ ਹੀ ਆ, ਆਪਾਂ ਸਰਪੰਚੀ ਦਾ ਕਰਦੇ ਹਾਂ। ਭਾਜੀ ਤੁਸੀਂ ਦੋ ਚਾਰ ਜਿਹੜੀਆਂ ਹੈਗੀਆਂ ਨੇ ਆਪਾਂ ਕਹਿ ਦਈਏ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਗੱਲਾਂ ਬਾਤਾਂ 'ਚ ਕਹਿ ਦਈਏ ਵੀ ਕੱਲ੍ਹ ਨੂੰ ਸਰਪੰਚ ਚੁਣੇ ਜਾਂਦੇ ਹੋ, ਬਾਅਦ 'ਚੋਂ ਗੱਲਾਂ ਹੋਣਗੀਆਂ ਜਾਂ ਹੁਣ ਇਹ ਵੀਡੀਓ ਤੋਂ ਬਾਅਦ ਵੀ ਕਹਿਣਗੇ ਯਾਰ ਵੀ ਇਹ ਤਾਂ ਇੰਟਰਵਿਊ ਕਰਨ ਲੱਗ ਗਏ, ਗੱਲਾਂ ਕਰਨ ਲੱਗ ਗਏ।
ਸਾਡਾ ਪੱਖ ਹੈ ਸੱਚ, ਜੋ ਇਹ ਬੋਲਣਗੇ ਅਸੀਂ ਤੁਹਾਡੇ ਅੱਗੇ ਰੱਖਿਆ, ਤੁਹਾਡਾ ਜੋ ਸੋਚ ਸਮਝੇ ਉਹ ਤੁਸੀਂ ਆਪਣੀ ਵਰਤੋਗੇ।
ਹਾਂਜੀ ਹਾਂਜੀ।
ਹੋਰ ਕੁਝ ਭਾਜੀ?
ਹੋਰ ਬਾਈ ਜੀ ਮੁੱਦੇ ਨੇ ਜਿਵੇਂ ਕੁੜੀਆਂ ਦੀ ਲਾ ਲਓ ਸ਼ਗਨ ਸਕੀਮ।
ਹਾਂਜੀ।
ਇਹ ਬਹੁਤ ਘੱਟ ਦਬਾਉਂਦੇ ਆ ਸਰਪੰਚ ਜਾਂ ਵਿਚਾਰੇ ਜਿਹੜੇ ਲੋਕ ਨੇ ਉਹਨਾਂ ਨੂੰ ਬਹੁਤ ਘੱਟ ਮਿਲਦੀਆਂ ਨੇ।
ਹਾਂਜੀ, ਸ਼ਗਨ ਸਕੀਮ। ਹਾਂਜੀ,
ਸ਼ਗਨ ਸਕੀਮ ਹੈ ਜਿਹੜੀ, ਉਹ ਹਰ ਇੱਕ ਮੰਨ ਲਓ ਜਿਹੜੀ ਮੇਰੇ ਪਿੰਡ ਦੀ ਲੜਕੀ ਹੈ, ਮੈਂ ਖੁਦ ਆਪ ਦਵਾਇਆ ਕਰੂੰਗਾ। ਅਤੇ ਇੱਕ ਜਿਹੜੇ ਵੀ ਮੰਨ ਲਓ ਗੁੜੀਆ ਵਿਆਹੀ ਜਾਂਦੀ ਹੈ, ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਕੋਈ ਝਗੜਾ ਕਲੇਸ਼, ਰੱਬ ਨਾ ਕਰੇ, ਮੈਂ ਨਾ ਚਾਹਾਂ ਵੀ ਕਿਸੇ ਦਾ ਨਾ ਹੋਵੇ, ਪਰ ਜੇ ਕਿ ਫਿਰ ਵੀ ਹੁੰਦਾ ਤਾਂ ਉਹਨਾਂ ਦੇ ਜਿਹੜੇ ਮੰਨ ਲਓ ਲੜਾਈ ਝਗੜੇ ਵਾਲੇ ਨੇ, ਮੈਂ ਆਪ ਜਾ ਕੇ ਖੁਦ ਹੱਲ ਕਰਵਾਇਆ ਕਰੂੰਗਾ।
ਬੜੀ ਵੱਡੀ ਗੱਲ ਕਹੀ ਹੈ, ਕਿਉਂ ਇਹ ਚੀਜ਼ਾਂ ਹੁੰਦੀਆਂ ਨੇ ਬਾਹਲੇ ਤਾਂ ਜੇ ਨਾ ਕਹਿੰਦੇ ਕੁੜੀ ਲੜ ਕੇ ਆ ਗਈ ਤਾਂ ਸਰਪੰਚ ਕਹਿੰਦਾ ਯਾਰ ਕੀ ਲੋੜ ਹੈ, ਆਪਾਂ ਨੂੰ ਕੀ ਲੋੜ ਹੈ ਜਾਣ ਦੀ, ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਭਾਜੀ ਤੁਹਾਡੀ ਇਹ ਗੱਲ ਬੜੀ ਸੋਹਣੀ ਲੱਗੀ। ਤੇ ਜਿਹੜੀਆਂ ਸਾਡੀਆਂ ਭੈਣਾਂ ਭਰਾ ਜਿਨ੍ਹਾਂ ਦੇ ਘਰੇ ਰੱਬ ਨਾ ਕਰੇ ਕਿਸੇ ਦੇ ਘਰੇ ਕਲੇਸ਼ ਨਾ ਹੋਵੇ, ਪਰ ਭਾਜੀ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਬੜੇ ਘਰਾਂ 'ਚ ਹੁੰਦਾ, ਪਰ ਪਿੰਡ ਦੇ ਜੇ ਚਾਰ ਬੰਦੇ ਜਾ ਕੇ ਕਿਸੇ ਕੁੜੀ ਦਾ ਕਰ ਦੇਣਗੇ ਨਾ ਵੀ ਹੱਲਾ ਵੀ ਸਮਝਾ ਹੀ ਦੇਣਗੇ ਲੜਾਈ ਝਗੜੇ ਨੂੰ, ਤਾਂ ਬੜੀ ਸੋਹਣੀ ਗੱਲ ਹੁੰਦੀ ਹੈ।
ਨਾ ਕਲੇਸ਼ ਨਹੀਂ ਬਈ, ਸੋਚ ਆਪਣੀ ਇਹੀ ਹੈ ਵੀ ਜਿਹੜੇ ਮੰਨ ਲਓ ਕੋਈ ਪਿੰਡ 'ਚ ਕੋਈ ਕਿਸੇ ਦਾ, ਮੈਂ ਤਾਂ ਨਹੀਂ ਕਹਿੰਦਾ ਵੀ ਨਾ ਕਿਸੇ ਦਾ ਕੋਈ ਲੜਾਈ ਝਗੜਾ ਹੋਵੇ, ਪਰ ਜੇ ਹੁੰਦਾ ਵੀ ਹੈ ਤਾਂ ਆਪਾਂ ਉੱਥੇ ਹੀ ਸੋਲਵ ਕਰਾਇਆ ਕਰਾਂਗੇ, ਪਿੰਡ 'ਚ ਬਹਿ ਕੇ ਉੱਥੇ ਹੀ ਕਰਵਾਇਆ ਕਰਾਂਗੇ।
ਹਾਂਜੀ
ਜੇਕਰ ਕੋਈ ਨਹੀਂ ਧਿਰ ਮੰਨਦੀ, ਕੋਈ ਇਹੋ ਜਿਹੇ ਹੁੰਦੇ ਨਾ ਬਈ ਪਿੰਡਾਂ 'ਚ ਅੜਬ ਵੀ ਹੁੰਦੇ ਨੇ ਵੀ ਅਸੀਂ ਤਾਂ ਮੰਨਣੀ ਨਹੀਂ ਪੰਚਾਇਤ ਤੋਂ, ਅਸੀਂ ਤਾਂ ਜਾਣੀ ਥਾਣੇ ਹੈ।
ਹਾਂਜੀ,
ਉਹ ਜੇ ਬਈ ਥਾਣੇ ਜਾਂਦੇ ਆ ਤਾਂ ਉੱਥੇ ਕਿਸੇ ਵੀ ਧਿਰ ਦੀ ਕੋਈ ਸਪੋਰਟ ਨਹੀਂ ਹੋਊਗੀ।
ਕੋਈ 10,000 ਉਧਰੋਂ ਤੁਰ ਜਾਂਦਾ, 10 ਉਧਰੋਂ ਤੁਰ ਜਾਂਦਾ, ਬਰਾਬਰ ਜਿਹਾ ਹੋ ਜਾਂਦਾ।
ਹਾਂਜੀ ਬਾਈ ਜੀ, ਉਹ ਕਾਰਵਾਈ ਆਪਦੀ ਪੁਲਿਸ ਕਰੂ, ਪ੍ਰਸ਼ਾਸਨ ਕਰੂ, ਉੱਥੇ ਮੇਰੀ ਕਿਸੇ ਵੀ ਪਾਰਟੀ ਨਾਲ ਦੀ ਕੋਈ ਇੰਟਰਫੇਅਰ ਨਹੀਂ ਹੋਇਆ ਕਰੂ ਵੀ ਮੈਂ ਮੰਨ ਲਓ ਜੇ ਇੱਕ ਪਾਰਟੀ ਨੇ ਨਹੀਂ ਮੰਨਿਆ, ਦੂਜੀ ਤੇ ਜਾ ਕੇ ਪਰਚਾ ਕਰਾਤਾ, ਇਹ ਉੱਥੇ ਇਹੋ ਜਿਹੀ ਗੱਲ ਕੋਈ ਨਹੀਂ ਹੋਇਆ ਕਰੂਗੀ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਜਿਹੜੀ ਮੇਨ ਲੜਾਈਆਂ ਹੁੰਦੀਆਂ ਨੇ, ਉਹ ਜ਼ਿਆਦਾਤਰ ਮਿਣਤੀ ਤੇ ਹੁੰਦੀਆਂ ਨੇ, ਹਨਾ, ਜ਼ਮੀਨਾਂ ਦੀ ਮਿਣਤੀ ਹੈ, ਬੱਟ ਉਰਾਂ ਐ ਹੋ ਗਈ ਉਹ ਜਿਹੜੀ ਬਈ ਮਿਣਤੀ ਹੈ, ਮੈਂ 5 ਸਾਲਾਂ ਤੋਂ ਵੀ ਮੰਨ ਵਿੱਚ 5 ਸਾਲਾਂ ਦੇ ਵਿੱਚ ਵਿੱਚ ਕਹਿ ਲਓ, 5 ਸਾਲਾਂ ਦੇ ਵਿੱਚ ਵਿੱਚ ਜਿਹੜੀ ਸਰਕਾਰੀ ਮਿਣਤੀ ਆ, ਆਪਦੇ ਪੰਚਾਇਤ ਵੱਲੋਂ ਪੈਸਾ ਭਰ ਕੇ ਸਾਰੇ ਖੇਤਾਂ ਦੇ ਬਾਣਾਂ ਦੀ ਮੰਨ ਲਓ ਮਿਣਤੀ ਕਰਾਊਂਗਾ।
ਹਾਂਜੀ, ਜ਼ਮੀਨ ਦੀ ਮਿਣਤੀ। ਅੱਛਾ ਅੱਛਾ, ਹਾਂਜੀ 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 ਹਾਂਜੀ
ਜਿਹੜੇ ਠੱਡੇ ਲੱਗੇ ਹੋਏ ਆ ਬਾਈ ਜੀ ਹੁਣ, ਇਹ ਬਹੁਤ ਪੁਰਾਣੇ ਲੱਗੇ ਹੋਏ ਨੇ, ਹੱਲ ਚੱਲ ਹੋ ਰਹੀ ਹੈ ਇਹਨਾਂ ਦੀ।
ਹਾਂਜੀ ਹਾਂਜੀ, ਯਾਨੀ ਵੀ ਭਾਜੀ ਨੇ ਤੁਸੀਂ ਇਹ ਕਰਵਾਓਗੇ, ਤੁਹਾਡੇ ਵਾਅਦੇ ਭਾਜੀ ਵਾਹਵਾ ਹੋ ਗਏ ਨੇ।
ਹਾਂਜੀ ਹਾਂਜੀ ਬਾਈ ਜੀ, ਕੋਈ ਨਹੀਂ।
ਤੇ ਇਹ ਵੀਡੀਓ ਸਾਂਭ ਕੇ ਰੱਖਿਓ ਜਿੰਨੇ ਕਾਨਗੜ੍ਹ ਵਾਲੇ ਸਾਡੇ ਵੋਟਰ ਨੇ। ਭਾਜੀ ਦਾ ਪੱਖ ਤੁਹਾਡੇ ਅੱਗੇ ਰੱਖਿਆ, ਭਾਜੀ ਨੇ ਬੜੇ ਸੋਹਣੇ ਸੁਭਾਅ, ਸਾਨੂੰ ਬੜਾ ਵਧੀਆ ਲੱਗਿਆ, ਪਹਿਲੀ ਵਾਰੀ ਮਿਲੇ ਹਾਂ ਅਸੀਂ। ਤੇ ਸਾਡੇ ਜਿੰਨੇ ਵੀ ਸਾਡੇ ਵੋਟਰ ਨੇ ਕਾਨਗੜ੍ਹ ਦੇ, ਕੋਸ਼ਿਸ਼ ਕਰਿਓ ਭਾਜੀ ਨੂੰ ਚੁਣਨ ਦੀ। ਭਾਜੀ ਕਾਨਗੜ੍ਹ ਦੇ ਵੋਟਰਾਂ ਲਈ ਕੀ ਸੁਨੇਹਾ ਸਾਡੀ ਲਾਸਟ ਕੋਈ ਮੈਸੇਜ ਦੇਣਾ ਹੋਵੇ?
ਵੋਟਰਾਂ ਲਈ ਬਈ ਇਹ ਸੁਨੇਹਾ ਦੇਖੋ, ਜਿਹੜੇ ਤਾਂ ਮੇਰੇ ਨਾਲ ਖੜੇ ਨੇ ਨਾ, ਵੋਟਰ ਪਾਉਂਦੇ ਨੇ ਉਹ ਤਾਂ ਪਾਉਣਗੇ, ਪਰ ਜਿਹੜੇ ਵੀ ਮੰਨ ਲਓ ਨਹੀਂ ਵੀ ਪਾਉਣਗੇ, ਆਪਾਂ ਉਹਨਾਂ ਨੂੰ ਵੀ ਬਰਾਬਰ ਦਾ ਸਨਮਾਨ ਦਿੱਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ
ਇਹ ਨਹੀਂ ਹੈਗਾ ਵੀ ਜਿਹੜੇ ਅੱਜ ਮੈਂ ਪਤਾ ਹੁੰਦਾ ਬਾਈ ਪਿੰਡਾਂ 'ਚ ਵੀ ਕੌਣ ਕਿੱਧਰ ਚੱਲਿਆ ਹੋਇਆ ਹਨਾ, ਆਪਾਂ ਉਹਨਾਂ ਨਾਲ ਕੋਈ ਵਿਤਕਰਾ ਨਹੀਂ ਹੋਊਗਾ।
ਹਾਂਜੀ ਹਾਂਜੀ
ਵੀ ਕਹਿਣ ਦਾ ਭਾਵ ਇਹ ਨਹੀਂ ਹੋਊਗਾ ਵੀ ਜਿਹੜੇ ਮੇਰੇ ਨਾਲ ਚੱਲੇ ਨੇ ਮੈਂ ਉਹਨਾਂ ਦੇ ਹੀ ਕੰਮ ਕਰਨਾ। ਜਦੋਂ ਮੈਂ ਬਾਈ ਸਰਪੰਚ ਚੁਣਿਆ ਗਿਆ ਨਾ, ਸਾਰੇ ਪਿੰਡ ਦਾ ਹੀ ਸਰਪੰਚ ਆ ਮੈਂ, ਚਾਹੇ ਵੋਟ ਕਿਸੇ ਨੇ ਪਾਈ ਹੈ ਚਾਹੇ ਕਿਸੇ ਨੇ ਨਹੀਂ ਪਾਈ।
ਹਾਂਜੀ ਹਾਂਜੀ ਹਾਂਜੀ
ਇਹ ਮੂਰਖਤਾ ਹੁੰਦੀ ਹੈ ਸਰਪੰਚਾਂ ਦੀ ਵੀ ਮੰਨ ਲਓ ਜਿਹੜੇ ਈਰਖਾ ਕਰਦੇ ਨੇ, ਜਦੋਂ ਚੁਣੇ ਗਏ ਉਹ ਸਾਰੇ ਪਿੰਡ ਵਾਸਤੇ ਹੀ ਚੁਣੇ ਗਏ, ਕਿਉਂਕਿ ਜਦੋਂ ਦੋ ਮੱਲ ਬਈ ਖਾੜੇ ਦੇ ਵਿੱਚ ਖੜੇ ਆ, ਉਹ ਇੱਕ ਨੇ ਤਾਂ ਢਹਿਣੀ ਹੁੰਦੇ ਆ, ਕਿਉਂਕਿ ਸਪੋਰਟਾਂ ਤਾਂ ਦੋਨੇ ਪਾਸੇ ਹੁੰਦੇ ਨਾ, ਵੋਟਰ ਤਾਂ ਦੋਨੇ ਪਾਸੇ ਹੀ ਹੋਣਗੇ ਨਾ।
ਹਾਂਜੀ, ਕਹਿਣ ਦਾ ਮਤਲਬ ਇੱਕ ਨੇ ਢਹਿਣਾ ਹੈ। ਹਾਂਜੀ।
ਫਿਰ ਇੱਕ ਨੂੰ ਸਰਪੰਚ ਨੂੰ ਤਾਂ ਲਾਈਕ ਕਰਦੇ ਨਹੀਂ ਹੁੰਦੇ ਵੀ ਕੋਈ ਸਾਰਾ ਪਿੰਡ ਇੱਕ ਪਾਸੇ ਹੀ ਹੋਵੇ, ਕੁਝ ਨਾ ਕੁਝ ਤਾਂ ਹੁੰਦੀ ਆ ਨਾ ਬਈ ਜੀ।
ਹਾਂਜੀ
ਵੀ ਇਹ ਇਸ ਕਰਕੇ ਵੀ ਜਿਹੜੇ ਵੋਟਰ ਖੜੇ ਵੇ, ਮੈਂ ਅੱਜ ਵੀ ਚੱਕਰ ਗੇੜਾ ਲਾਉਣ ਤੋਂ ਪਹਿਲਾਂ ਇਹ ਗੱਲ ਦੀ ਸਪੀਚ ਦਿੱਤੀ ਸੀ ਵੀ ਆਪਾਂ ਕਿਸੇ ਤਰ੍ਹਾਂ ਦਾ ਪਿੰਡ ਦੇ ਵਿੱਚ ਕੋਈ ਵੀ ਨਫ਼ਰਤਾਂ ਨਹੀਂ ਫੈਲਾਉਣੀ। ਕਈ ਵਾਰੀ ਆਪਾਂ ਮੰਨ ਲਓ ਜਦੋਂ ਗੇੜਾ ਲਾਉਣੇ ਆ, ਵੀਡੀਓ ਵਗੈਰਾ ਬਣਾ ਲੈਂਦੇ ਨੇ ਗੇੜੇ ਦੀ, ਉਹ ਜਿਹੜੇ ਸੌਂਗ ਨੇ ਇਹੋ ਜਿਹੇ ਲਾਏ ਜਾਂਦੇ ਨੇ ਵੀ ਯਾਰ ਦੂਜੇ ਦੇ ਮਨ 'ਚ ਨਫ਼ਰਤ ਜਿਹੀ ਭਰੀ ਜਾਂਦੀ ਹੈ ਵੀ ਯਾਰ ਇਹ ਤਾਂ ਪਹਿਲਾਂ ਹੀ ਐਂ ਕਰਨ ਲੱਗ ਗਏ, ਹੈ ਨਾ।
ਹਾਂਜੀ ਹਾਂਜੀ ਹਾਂਜੀ
ਮੈਂ ਇਹ ਗੱਲ ਬਕਾਇਦਾ ਬੋਲੀ ਹੈ ਵੀ ਜਿਹੜੇ ਆਪਣੇ ਉਹ ਵੀ ਸਰਪੰਚ ਸਾਹਿਬ ਖੜ੍ਹੇ ਨੇ, ਉਹ ਵੀ ਆਪਣੇ ਸਤਿਕਾਰਯੋਗ ਨੇ, ਉਹਨਾਂ ਨਾਲ ਜਿਹੜੇ ਚੱਲੇ ਹੋਏ ਵੋਟਰ ਨੇ ਉਹ ਵੀ ਆਪਣੇ ਸਤਿਕਾਰਯੋਗ ਨੇ, ਕਿਉਂਕਿ ਜਦੋਂ ਕੋਈ ਦੋ ਸਰਪੰਚ ਖੜ੍ਹੇ ਹੋ ਗਏ, ਹੈ ਨਾ, ਉਹਨਾਂ ਨੇ ਚੱਲਣਾ ਤਾਂ ਹੈਗੀ ਹੈ ਬਾਈ ਜੀ, ਹੈ ਨਾ।
ਹਾਂਜੀ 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 ਹਾਂਜੀ
ਵੀ ਇਸ ਤਰ੍ਹਾਂ ਦੀ ਕੋਈ ਨਹੀਂ ਉਹ ਹੋਊਗੀ ਵੀ ਆਪਾਂ ਉਹਨਾਂ ਨੂੰ ਉਹ ਕਰਾਂਗੇ ਉਹ ਵੀ।
ਹਾਂਜੀ। ਯਾਨੀ ਕਿ ਫੈਸਲਾ ਕਾਨਗੜ੍ਹ ਦੇ ਭੈਣਾਂ ਭਰਾਵਾਂ ਨੇ ਕਰਨਾ ਹੈ, ਜਿਹੜੇ ਤੁਹਾਡੇ ਵੋਟਰਾਂ ਨੇ ਕਰਨਾ ਹੈ। ਤੇ ਸਾਡੇ ਵੱਲੋਂ ਭਾਜੀ ਬਹੁਤ ਬਹੁਤ ਧੰਨਵਾਦ ਸਾਨੂੰ ਟਾਈਮ ਦੇਣ ਲਈ, ਤੇ ਅਸੀਂ ਅੱਗੇ ਤੁਹਾਡਾ ਜੋ ਫੈਸਲਾ ਹੋਏਗਾ ਉਸ ਤੋਂ ਬਾਅਦ ਮਿਲਾਂਗੇ ਭਾਜੀ ਨਾਲ।
ਧੰਨਵਾਦ ਜੀ। ਠੀਕ ਹੈ ਭਾਈ, ਠੀਕ ਹੈ ਭਰਾ ਜੀ, ਪਰਮਾਤਮਾ ਚਾਹੇ ਮਿਲਾਂਗੇ।
ਤੇ 16 ਤਰੀਕ। ਹਾਂਜੀ ਹਾਂ, ਠੀਕ ਭਾਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।